ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਐਮਪੀ ਸੁਖ ਧਾਲੀਵਾਲ ਨੇ ਕਿਹਾ, ਮਾਰਕ ਕਾਰਨੀ ਮੂਹਰੇ ਰੱਖਿਆ ਜੀ ਸੰਮੇਲਨ ਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ ਨੂੰ ਸੱਦਾ ਦੇਣ ਦਾ ਮੁੱਦਾ। ਭਾਰਤ ਦੇ ਪ੍ਰਧਾਨ ਮੰਤਰੀ ਨੂੰ ਬੁਲਾਉਣ ਸੰਬੰਧੀ ਸਿੱਖ ਭਾਈਚਾਰੇ ਤੇ ਪਾਰਟੀਆਂ ਦੇ ਵਿੱਚ ਨਾਰਾਜ਼ਗੀ। ਦੋ ਹਜ਼ਾਰ ਪੱਚੀ ਦਾ ਜੰਗਲੀ ਅੱਗ ਦਾ ਸੀਜ਼ਨ ਕੈਨੇਡਾ ਦਾ ਦੂਜਾ ਸਭ ਤੋਂ ਭੈੜਾ ਰਿਕਾਰਡ ਹੋਣ ਦੇ ਬਰਾਬਰ। ਜੰਗਲੀ ਅੱਗ ਦਾ ਖਤਰਾ ਮੱਧ ਤੇ ਪੱਛਮੀ ਸੂਬਿਆਂ ਤੇ ਪ੍ਰਦੇਸ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ। ਕੈਨੇਡੀਅਨ ਦੰਦਾਂ ਦੀ ਡਾਕਟਰ ਏਅਰ ਇੰਡੀਆ ਦੀ ਉਡਾਨ ਦੇ ਵਿੱਚ ਸੀ ਸਵਾਰ। ਮਿਸੀਸਾਗਾ ਦੀ ਰਹਿਣ ਵਾਲੀ ਸੀ ਡਾਕਟਰ ਨਿਰਾਲੀ ਸੁਰੇਸ਼ ਕੁਮਾਰੀ ਪਟੇਲ। ਏਅਰ ਇੰਡੀਆ ਦੀ ਉਡਾਨ ਹੋਈ ਹਾਦਸਾਗ੍ਰਸਤ। ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ ਜੀ ਸੰਮੇਲਨ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਸੱਦਾ ਦੇਣ ਤੇ ਇਸ ਵੇਲੇ ਕਈ ਥਾਵਾਂ ਦੇ ਉੱਤੇ ਵਿਰੋਧ ਪ੍ਰਗਟਾਇਆ ਜਾ ਰਿਹਾ ਹੈ, ਰੋਸ ਜਤਾਇਆ ਜਾ ਰਿਹਾ ਹੈ ਇਸ ਗੱਲ ਦਾ ਕਿ ਉਹਨਾਂ ਨੂੰ ਸੱਦਾ ਨਹੀਂ ਦੇਣਾ ਚਾਹੀਦਾ ਸੀ। ਇਸ ਸੰਬੰਧੀ ਐਮਪੀ ਸੁਖ ਧਾਲੀਵਾਲ ਜੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਉਹਨਾਂ ਨੇ ਦੱਸਿਆ ਕਿ ਆਪਣੀ ਗੱਲਬਾਤ ਉਹਨਾਂ ਨੇ ਰੱਖੀ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਫੈਸਲਾ ਗਲਤ ਹੈ। ਹੁਣ ਇਸ ਗਲਤ ਫੈਸਲੇ ਦੇ ਉੱਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਜਿਹੜੀ ਹੈ ਉਹ ਕੀ ਗੱਲਬਾਤ ਸਾਂਝੀ ਕੀਤੀ ਐਮਪੀ ਸੁਖ ਧਾਲੀਵਾਲ ਦੇ ਨਾਲ, ਆਓ ਜਾਣਦੇ ਹਾਂ ਸੁਖ ਧਾਲੀਵਾਲ ਨਾਲ ਕੀਤੀ ਵਿਸਥਾਰ ਦੇ ਨਾਲ ਗੱਲਬਾਤ। ਭਾਰਤੀ ਪ੍ਰਧਾਨ ਮੰਤਰੀ ਨੂੰ ਜੀ ਸੰਮੇਲਨ ਦੇ ਵਿੱਚ ਸੱਦਾ ਦੇਣ ਦੇ ਸੰਬੰਧੀ ਸਿੱਖ ਕਮਿਊਨਿਟੀ, ਪੰਜਾਬੀ ਕਮਿਊਨਿਟੀ ਦੇ ਵਿੱਚ ਕਾਫੀ ਨਾਰਾਜ਼ਗੀ ਪਾਈ ਜਾ ਰਹੀ ਹੈ। ਇਸ ਮੁੱਦੇ ਨੂੰ ਲੈ ਕੇ ਐਮਪੀ ਸੁਖ ਧਾਲੀਵਾਲ ਜੀ ਮਾਰਕ ਕਾਰਨੀ ਨਾਲ ਮੁਲਾਕਾਤ ਕਰ ਚੁੱਕੇ ਨੇ। ਕੀ ਗੱਲਬਾਤ ਹੋਈ ਹੈ, ਗੱਲਬਾਤ ਕਰਦੇ ਹਾਂ। ਸੁਖ ਧਾਲੀਵਾਲ ਜੀ, ਮਾਰਕ ਕਾਰਨੀ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਜੀ ਸੱਤ ਦੇ ਮਸਲੇ ਨੂੰ ਲੈ ਕੇ, ਖਾਸ ਕਰਕੇ ਪ੍ਰਧਾਨ ਮੰਤਰੀ ਭਾਰਤ ਦੇ ਜਿਹੜੇ ਨੇ ਉਹਨਾਂ ਨੂੰ ਇੱਥੇ ਸੱਦਾ ਦੇਣ ਨੂੰ ਲੈ ਕੇ। ਸੋ ਉਹ ਗੱਲਬਾਤ ਦੇ ਵਿੱਚ ਕੀ ਲੱਗਦਾ, ਕੀ ਗੱਲਬਾਤ ਹੋਈ ਹੈ ਤੁਹਾਡੀ?
ਦੇਖੋ, ਸਾਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਨੂੰ ਕਲੀਅਰ ਲਫ਼ਜ਼ਾਂ 'ਚ ਮੈਂ ਦੱਸਿਆ ਪ੍ਰਧਾਨ ਮੰਤਰੀ ਨੂੰ ਵੀ ਮੈਂ ਜਿਹੜਾ ਇਸ ਚੀਜ਼ ਨੂੰ ਸਪੋਰਟ ਨਹੀਂ ਕਰਦਾ, ਉਹਨਾਂ ਦੇ ਜਿਹੜਾ ਵਿਜ਼ਿਟ ਹੈਗਾ ਪ੍ਰਧਾਨ ਮੰਤਰੀ ਇੰਡੀਆ ਦਾ ਜਿਹੜਾ ਉਹਨਾਂ ਨੂੰ ਸੱਦਾ ਦਿੱਤਾ। ਔਰ ਦੂਸਰਾ ਇਹ ਹੈਗਾ ਕਿ ਉਹਨਾਂ ਨੂੰ ਇਹ ਜਾਣੂ ਕਰਾਇਆ ਕਿ ਜੋ ਮੇਰੇ ਕੰਸਟੀਚੁਐਂਟਸ ਜਿਹੜੇ ਨੇ, ਲੈ ਮੇਰੇ ਕੰਸਟੀਚੁਐਂਟ ਨਹੀਂ, ਹੁਣ ਤਾਂ ਮੈਂ ਇਨਫੈਕਟ ਜਦੋਂ ਕੱਲ੍ਹ ਟਰੈਵਲ ਵੀ ਕਰਦਾ ਸੀ ਜਾਂ ਮੈਂ ਬਾਹਰਲੀ ਰਾਈਡਿੰਗ 'ਚ ਗਿਆ ਰਣਦੀਪ ਉਹਨਾਂ ਦੀ ਜਾਂ ਹੋਰ, ਸਾਰੇ ਲੋਕ ਇਹੀ ਕਹਿ ਰਹੇ ਨੇ। ਇਕੱਲੇ ਇਹ ਨਹੀਂ ਵੀ ਜਿਹੜੇ people with strong national views ਆਪਾਂ ਉਹਨਾਂ ਦੀ ਗੱਲ ਕਰੀਏ, ਜਨਰਲ ਪਬਲਿਕ ਜਿਹੜੀ ਹੈ ਉਹ ਗੱਲ ਕਰ ਰਹੀ ਹੈ ਔਰ ਇਰਸਪੈਕਟਿਵ ਕਿਹੜੀ ਕਮਿਊਨਿਟੀਜ਼ ਨੇ ਉਹ, ਪਰ ਵਾਈਡ ਰੇਂਜ ਆਫ ਜਿਹੜੇ ਕੈਨੇਡੀਅਨਸ ਆ ਉਹ ਇਸ ਗੱਲ ਨੂੰ ਜਿਹੜਾ ਹੈਗਾ ਉਹ ਠੀਕ ਨਹੀਂ ਸਮਝਦੇ। ਉਹ ਇਹ ਕਹਿੰਦੇ ਨੇ ਵੀ ਦੇਖੋ, ਪਹਿਲਾਂ ਤਾਂ ਆਰਸੀਐਮਪੀ ਨੇ ਕਲੀਅਰਲੀ ਜਿਹੜਾ ਸੀ ਉਹ ਕਿਹਾ ਕਿ ਜਿਹੜੀ ਉਹਨਾਂ ਕੋਲ ਕ੍ਰੈਡੀਬਲ ਐਵੀਡੈਂਸ ਹੈਗਾ, ਜਿਹੜੀ ਇਨਵੈਸਟੀਗੇਸ਼ਨ ਕਰ ਰਿਹਾ ਕੈਨੇਡੀਅਨ, ਜਿਹੜਾ ਕੈਨੇਡੀਅਨ ਸੋਇਲ ਦੇ ਉੱਤੇ ਮਿਸਟਰ ਨਿੱਜਰ ਜਿਹੜੇ ਸੀ ਉਹਨਾਂ ਦੀ ਜਿਹੜੀ ਹੱਤਿਆ ਕੀਤੀ ਗਈ ਉਸ ਬਾਰੇ। ਔਰ ਦੂਸਰਾ ਇਹ ਸੀਗਾ ਜਸਟਿਸ ਹੋਗ ਜਿਹੜੇ ਆ ਉਹਨਾਂ ਦੀ ਇਨਕੁਆਇਰੀ ਦੀ ਜਦੋਂ ਗੱਲ ਕਰਦੇ ਆ, ਉਹਨਾਂ ਨੇ ਵੀ ਜਦੋਂ ਦੇਖਿਆ ਕਿ ਟੌਪ ਟੂ ਐਕਟਰ ਚ ਕਿਹੜੇ ਨੇ ਜਿਹੜੇ ਸਾਡੀ ਸੋਵਰਨਟੀ, ਸਾਡੀ ਡੈਮੋਕ੍ਰੇਸੀ ਚ ਔਰ ਸਾਡੇ ਲੋਕਾਂ ਦੀ ਜ਼ਿੰਦਗੀਆਂ ਦੇ ਵਿੱਚ ਜਿਹੜਾ ਵਾ ਉਹ ਦਖਲਅੰਦਾਜ਼ੀ ਕਰਦੇ ਨੇ, ਤਾਂ ਉਹਦੇ ਵਿੱਚ ਚਾਈਨਾ ਤੇ ਫਿਰ ਉਸ ਤੋਂ ਬਾਅਦ ਇੰਡੀਆ ਆਇਆ ਹੈਗਾ। ਸੋ ਜਦੋਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੈਗੇ ਆ ਔਰ ਪਿੱਛੇ ਜਿਹੜਾ ਮਿਸਟਰ ਨਿੱਜਰ ਉਹਨਾਂ ਦਾ ਜਿਹੜਾ ਸੀ ਅਸੈਸੀਨੇਸ਼ਨ ਹੋਈ, ਉਹਦੇ ਵਿੱਚ ਉਹਨਾਂ ਤੋਂ ਕੋਆਪਰੇਸ਼ਨ ਮੰਗੀ, ਇੰਨੀ ਦੇਰ ਹੋ ਗਈ, ਇੱਕ ਲਾਈਫ ਕਿਸੇ ਦੀ ਚਲੀ ਗਈ ਹੋਵੇ, ਉਹਦੇ ਉੱਤੇ ਜਿਹੜਾ ਹੈਗਾ ਉਹ ਗਵਰਨਮੈਂਟ ਜਿਹੜੀ ਹੈਗੀ ਆ ਉਹ ਕੋਆਪਰੇਟ ਨਾ ਕਰੇ, ਤਾਂ ਇਹ ਜਿਹੜੀ ਚੀਜ਼ ਹੁੰਦੀ ਆ ਇਹ ਦੱਸਦੀ ਆ ਕਿ ਇਹ ਜਿਹੜਾ ਹੈਗਾ ਸਾਡੇ ਕੈਨੇਡੀਅਨ ਦੇ ਲਈ ਠੀਕ ਨਹੀਂ ਗਾ।
ਹੂੰ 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 ਹੂੰ
ਜੋ ਕਿਉਂਕਿ ਮੇਰਾ ਮੈਨੂੰ ਲੋਕ ਚੁਣ ਕੇ ਭੇਜਦੇ ਸਰੀ ਨਿਊਟਨ ਦੇ, ਮੇਰੀ ਪਹਿਲੀ ਲੋਇਲਟੀ ਹੈਗੀ ਸਰੀ ਨਿਊਟਨ ਦੇ ਲੋਕਾਂ ਨਾਲ।
ਹੂੰ ਹੂੰ
ਜਿਸ ਤਰੀਕੇ ਨਾਲ ਮੈਨੂੰ ਉਹ ਕਹਿੰਦੇ ਨੇ ਆਵਾਜ਼ ਉਠਾਉਣੀ, ਮੈਂ ਕੋਈ ਇਹਦੇ ਨੁਕਸਾਨ ਫਾਇਦੇ ਨਹੀਂ ਦੇਖਦਾ, ਮੈਂ ਇੱਕੋ ਹੀ ਚੀਜ਼ ਦੇਖਦਾ ਕਿ ਧੜੱਲੇ ਨਾਲ ਉਹਨਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕੀਤੀ ਜਾਵੇ।
ਹੂੰ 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 ਬਿਲਕੁਲ।
ਜਦੋਂ ਕੋਈ ਹੋਰ ਨਹੀਂ ਖੜਾ ਕਰਨ ਨੂੰ ਤਿਆਰ ਹੁੰਦਾ, ਐਮਪੀ ਨਹੀਂ ਖੜਾ ਹੁੰਦਾ, ਝੱਲਦੇ ਨਹੀਂ ਪੈਰ ਉਹਨਾਂ ਦੇ, ਤਾਂ ਫਿਰ ਮੈਨੂੰ ਤਾਂ ਇਹ ਲੱਗਦਾ ਕਿ ਵੀ ਜਿਹੜੀ ਚਾਹੇ ਉਹ ਮੇਰੇ ਕੰਸਟੀਚੁਐਂਸੀ ਦੇ ਲੋਕ ਵੀ, ਬਾਹਰਲੇ ਲੋਕ ਵੀ ਆ ਕੇ ਮੈਨੂੰ ਦੱਸਦੇ ਆ, ਤਾਂ ਸਾਨੂੰ ਖੜਨਾ ਚਾਹੀਦਾ, ਕਿਉਂਕਿ ਕੈਨੇਡੀਅਨ ਦੀ ਲਾਈਫ ਜਦੋਂ ਜਿਹੜੀ ਹੈਗੀ ਆ ਉਹ ਫੀਲ ਕਰਨ ਵੀ ਅਸੀਂ ਸੇਫ ਨਹੀਂ ਗੇ, ਤਾਂ ਇਸ ਚੀਜ਼ ਨੂੰ ਸਾਨੂੰ ਜਿਹੜਾ ਹੈਗਾ ਉਹ ਆਵਾਜ਼ ਬੁਲੰਦ ਕਰਨੀ।
ਹੂੰ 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 ਹੂੰ
ਔਰ ਮੈਂ ਪ੍ਰਧਾਨ ਮੰਤਰੀ ਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਜਾਣੂ ਕਰਾਇਆ ਔਰ ਉਹਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਮੈਨੂੰ ਭਰੋਸਾ ਦਿੱਤਾ ਕਿ ਉਹ ਸਟਰੋਂਗਲੀ ਜਿਹੜਾ ਹੈਗਾ ਇਹ ਇਹ ਇਸ ਇਸ਼ੂ ਜਿਹੜਾ ਹੈਗੇ ਨੇ ਉਹਨੂੰ ਜਿਹੜਾ ਹੈਗਾ ਲੈ ਕੇ ਜਾਣਗੇ ਪ੍ਰਧਾਨ ਮੰਤਰੀ ਜਿਹੜੇ ਇੰਡੀਆ ਦੇ।
ਹੂੰ ਹਾਂ ਹੂੰ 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 ਹੂੰ
ਤੇ ਮੈਂ ਉਹਨਾਂ ਨੂੰ ਕਲੀਅਰ ਕਿਹਾ ਸੀਗਾ ਵੀ ਇਹ ਚੀਜ਼ਾਂ ਸਾਨੂੰ ਇੱਕ ਤਾਂ ਫੁੱਲ ਕੋਆਪਰੇਸ਼ਨ ਚਾਹੀਦੀ ਜਿਹੜੀ ਉਹਨਾਂ ਦੀ ਹੈਗੀ ਆ ਲਾ ਐਨਫੋਰਸਮੈਂਟ ਦੀ ਜਿਹੜੀ ਜਿੱਥੇ ਵੀ ਲੋੜ ਹੈਗੀ ਆ, ਔਰ ਦੂਸਰਾ ਇਹ ਹੈਗਾ ਕਿ ਫਿਊਚਰ ਦੇ ਵਿੱਚ ਜਿਹੜੀ ਜ਼ੀਰੋ ਟੋਲਰੈਂਸ ਲੈ ਕੇ ਚੱਲਾਂਗੇ ਵੀ ਉਹਨਾਂ ਦੀ ਜ਼ੀਰੋ ਕੋਈ ਵੀ ਜਿਹੜੀ ਇੰਟਰਫੀਰੈਂਸ ਹੈਗੀ ਆ ਸਾਡੇ ਕੈਨੇਡੀਅਨ ਜਾਂ ਕੈਨੇਡੀਅਨ ਦੇ ਲਾਈਫ ਦੇ ਵਿੱਚ ਨਹੀਂ ਹੋਣੀ ਚਾਹੀਦੀ।
ਹੂੰ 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 ਜੀ ਬਿਲਕੁਲ। ਇੱਕ ਪਾਸੇ ਸਿੱਖ ਜਥੇਬੰਦੀਆਂ ਜਿਹੜੀਆਂ ਆਪਣੀ ਨਾਰਾਜ਼ਗੀ ਪ੍ਰਗਟਾ ਰਹੀਆਂ ਨੇ, ਉਹਨਾਂ ਨੇ ਸਾਫ਼ ਤੌਰ ਤੇ ਉੱਤੇ ਕਹਿ ਦਿੱਤਾ ਵੀ ਜੀ ਸੰਮੇਲਨ ਦੇ ਵਿੱਚ ਅਸੀਂ ਨਹੀਂ ਚਾਹੁੰਦੇ ਕਿ ਭਾਰਤ ਦੇ ਪ੍ਰਧਾਨ ਮੰਤਰੀ ਇੱਥੇ ਆਉਣ। ਦੂਜੇ ਪਾਸੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਪ੍ਰਧਾਨ ਮੰਤਰੀ ਹੋਣ ਦੇ ਨਾਤੇ, ਇਕਨੋਮਿਕ ਔਰ ਬਾਕੀ ਜਿਹੜੇ ਕੰਟਰੀਜ਼ ਨੇ ਉਹਨਾਂ ਨਾਲ ਚੰਗੇ ਸੰਬੰਧ ਬਣਾਉਣ ਤੇ ਵਪਾਰ ਨੂੰ ਵਧਾਉਣ ਦੇ ਵਿੱਚ ਕੋਸ਼ਿਸ਼ਾਂ ਕਰ ਰਹੇ ਨੇ। ਇੱਕ ਪਾਸੇ ਉਹ ਜ਼ਿੰਮੇਵਾਰੀ, ਇੱਕ ਪਾਸੇ ਸਿੱਖ ਕਮਿਊਨਿਟੀ, ਪੰਜਾਬੀ ਕਮਿਊਨਿਟੀ ਦੀ ਨਾਰਾਜ਼ਗੀ, ਜਾਂ ਫਿਰ ਕੋਈ ਹੋਰ ਵੀ ਕੈਨੇਡੀਅਨ ਹੁੰਦਾ ਤਾਂ ਉਹਨਾਂ ਦੀ ਵੀ ਨਾਰਾਜ਼ਗੀ ਹੋਣੀ ਸੀ ਜਿਸ ਤਰੀਕੇ ਨਾਲ ਇਸ ਇੱਥੇ ਇਹ ਕਤਲ ਕੀਤਾ ਗਿਆ। ਸੋ ਤੁਹਾਨੂੰ ਲੱਗਦਾ ਵੀ ਤੁਹਾਡੀ ਨਾਰਾਜ਼ਗੀ, ਆਮ ਲੋਕਾਂ ਦੀ ਜਿਹੜੀ ਨਾਰਾਜ਼ਗੀ ਉਹ ਇਸ ਵੇਲੇ ਮਾਰਕ ਕਾਰਨੀ ਸਮਝ ਪਾ ਰਹੇ ਨੇ?
ਮੈਨੂੰ ਲੱਗਦਾ ਕਿਉਂਕਿ ਦੇਖੋ ਹਰ ਜਿਹੜਾ ਪ੍ਰਧਾਨ ਮੰਤਰੀ ਹੈ ਉਹਦਾ ਕੰਮ ਕਰਨ ਦਾ ਤਰੀਕਾ ਡਿਫਰੈਂਟ ਹੈਗਾ, ਕਿਉਂਕਿ ਇਕੱਲੇ ਇਹ ਨਹੀਂ ਬਈ ਤੁਸੀਂ ਸਿੱਖ ਇਕੱਲੀ ਪਾਪੂਲੇਸ਼ਨ ਨਹੀਂ, ਮੈਨੂੰ ਮੁਸਲਿਮ ਵੀ, ਮੈਨੂੰ ਕਾਕੇਸ਼ੀਅਨ ਵੀ, ਮੇਨ ਸਟ੍ਰੀਮ ਕਮਿਊਨਿਟੀ ਸਾਰੀ ਜਿਹੜੀ ਹੈਗੀ ਆ, ਇਹਦੇ ਵਿੱਚ ਬਹੁਤ ਸਾਰੇ ਲੋਕ ਔਰ ਬਹੁਤ ਸਾਰੇ ਐਮਪੀਜ਼ ਵੀ ਮੇਰੇ ਕੋਲ ਚੱਲ ਕੇ ਆਏ ਆ ਜਿਨ੍ਹਾਂ ਨੇ ਕਿਹਾ ਵੀ ਤੈਂ ਸੁੱਖ ਠੀਕ ਕੀਤਾ, ਇਹ ਆਵਾਜ਼ ਜਿਹੜੀ ਸੀਗੀ ਤੈਨੂੰ ਉਠਾਉਣੀ ਚਾਹੀਦੀ ਸੀ, ਵੀ ਇਹ ਠੀਕ ਨਹੀਂ ਕੀਤਾ ਜਿਹੜਾ ਪ੍ਰਧਾਨ ਮੰਤਰੀ ਇੰਡੀਆ ਦੇ ਜਿਹੜੇ ਆ ਉਹਨਾਂ ਨੂੰ ਇੱਥੇ ਸੱਦਾ ਦਿੱਤਾ ਗਿਆ।
ਹੂੰ ਹੂੰ ਜੀ ਹੂੰ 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 ਹੂੰ
ਸੋ ਇਹ ਇਕੱਲੀ ਉਹ ਮੇਰੇ ਹਿਸਾਬ ਦੇ ਨਾਲ ਦੇਖੋ ਬਹੁਤ ਇੰਟੈਲੀਜੈਂਟ ਹੈਗੇ ਨੇ ਮਾਰਕ ਕਾਰਨੀ, ਜਦੋਂ ਉਹਨਾਂ ਨੂੰ ਇਹ ਇਸ਼ੂਜ਼ ਦੱਸੇ ਹੈਗੇ ਆ ਤੇ ਮੈਨੂੰ ਲੱਗਦਾ ਕਿ ਉਹ ਉਹਨਾਂ ਨੇ ਗ੍ਰੈਸਪ ਕੀਤੇ ਹੈਗੇ ਆ ਤੇ ਉਹ ਜਿਹੜਾ ਹੈਗਾ ਉਹ ਸਟਰੋਂਗਲੀ ਇਹਦੇ ਤੋਂ ਕੁਛ ਜਿਹੜਾ ਵਾ ਉਹ ਕੱਢ ਕੇ ਆਉਣਗੇ।
ਹੂੰ ਜੀ ਹੂੰ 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 ਆਮ ਲੋਕਾਂ ਨੇ ਨਾਰਾਜ਼ਗੀ ਤੁਹਾਡੇ ਤੱਕ ਪਹੁੰਚਾਈ ਆਪਣੀ ਵੀ ਤੁਸੀਂ ਸਾਡੀ ਆਵਾਜ਼ ਹੋ, ਅਸੀਂ ਤੁਹਾਨੂੰ ਚੁਣਿਆ, ਤੁਸੀਂ ਉਹਨਾਂ ਦੀ ਆਵਾਜ਼ ਲੈ ਕੇ ਜਿਹੜਾ ਉਹ ਉੱਥੇ ਗਏ ਹੋ ਆਟੋਵਾ ਦੇ ਵਿੱਚ, ਤੁਸੀਂ ਉੱਥੇ ਗੱਲਬਾਤ ਕੀਤੀ ਹੈ।
ਹਾਂ, ਹਾਂਜੀ,
ਹੁਣ ਤੁਹਾਨੂੰ ਕੀ ਲੱਗਦਾ ਉਹਨਾਂ ਦੀ ਬਾਡੀ ਲੈਂਗੁਏਜ ਜਿਹੜੀ ਕਿਵੇਂ ਦੀ ਸੀਗੀ, ਇਸ ਮਸਲੇ ਦਾ ਹੱਲ ਕੀ ਹੈ?
ਬਾਡੀ ਲੈਂਗੁਏਜ ਇਹ ਸੀ ਵੀ ਜਦੋਂ ਵੀ ਕੋਈ ਗੱਲ ਕਰ ਰਹੇ ਸੀ ਤਾਂ ਉਹਦੇ ਵਿੱਚ ਉਹ ਮੇਕ ਸ਼ੋਰ ਕਰ ਰਹੇ ਸੀ, ਉਹ ਨੋਟ ਬਣਾ ਰਹੇ ਸੀ ਡਾਇਰੀ 'ਚ ਆਪਦੀ 'ਚ।
ਹੂੰ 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 ਹੂੰ
ਜਦੋਂ ਬੰਦਾ ਲਿਖਦਾ ਹੈਗਾ, ਨੋਟ ਬਣਾਉਂਦਾ, ਇਹਦਾ ਮਤਲਬ ਆ ਕਿ ਉਹਨਾਂ ਦਾ ਉਹ ਪੂਰੇ ਸਿੰਸੀਅਰਲੀ ਜਿਹੜਾ ਹੈਗਾ ਸੀ ਇਸ ਵਿਸ਼ੇ ਨੂੰ ਉਹਨਾਂ ਨੇ ਸੁਣਿਆ ਔਰ ਉਹ 'ਤੇ ਜਿਹੜੀ ਤਵੱਜੋ ਜਿਹੜੀ ਆ ਉਹ ਦਿੱਤੀ, ਔਰ ਜਿਹੜਾ ਸੀ ਔਰ ਉਹਨਾਂ ਦਾ ਜਿਹੜੇ ਲਫ਼ਜ਼ ਸੀਗੇ ਉਹ ਇਹੀ ਸੀਗੇ ਵੀ ਤੁਸੀਂ ਮੈਨੂੰ, ਮੈਂ ਜਿਹੜਾ ਹੈਗਾ ਬਹੁਤ ਸਟਰੋਂਗਲੀ ਇਸ ਮਸਲੇ ਦੇ ਉੱਤੇ ਆਲ ਬੀ ਵੈਰੀ ਸਟਰੋਂਗ।
ਹੂੰ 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 ਹੂੰ
ਇਹ ਐਗਜ਼ੈਕਟ ਵਰਡਿੰਗ ਉਹਨਾਂ ਦੀ ਸੀਗੀ ਵੀ ਜਦੋਂ ਇਹ ਇਸ਼ੂ ਨੂੰ ਰੇਜ਼ ਕਰਨ ਦੀ ਗੱਲ ਆਉਂਦੀ ਹੈ।
ਹੂੰ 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 ਜੀ, ਜੇ ਇਸ ਮਸਲੇ ਦਾ ਹੱਲ ਨਾ ਹੋਇਆ, ਇਹ ਸੰਮੇਲਨ ਹੋਏਗਾ, ਪ੍ਰਧਾਨ ਮੰਤਰੀ ਜਿਹੜੇ ਇੰਡੀਆ ਦੇ ਨੇ ਉਹ ਇੱਥੇ ਆਉਣਗੇ, ਤੁਹਾਨੂੰ ਲੱਗਦਾ ਇਹਦੇ ਜਿਹੜੇ ਆਊਟਕਮਸ ਨੇ ਉਹ ਥੋੜੇ ਡਿਫਰੈਂਟ ਹੋਣਗੇ, ਕਿਉਂਕਿ ਤੁਹਾਡੇ ਤੇ ਵੀ ਉਸ ਚੀਜ਼ ਦਾ ਅਸਰ ਪਏਗਾ, ਲੋਕਾਂ ਦੀ ਨਾਰਾਜ਼ਗੀ ਦਾ, ਤੇ ਨਾਲ ਦੀ ਨਾਲ ਲਿਬਰਲਸ ਦੇ ਉੱਤੇ ਵੀ?
ਦੇਖੋ, ਮੈਂ ਮੇਰਾ ਕੰਮ ਹੈਗਾ, ਮੈਨੂੰ ਲੋਕਾਂ ਨੇ ਚੁਣ ਕੇ ਭੇਜਿਆ, ਮੈਂ ਨਿਧੱੜਕ ਹੋ ਕੇ ਆਵਾਜ਼ ਜਿਹੜੀ ਆ ਉੱਥੇ ਬੁਲੰਦ ਕੀਤੀ, ਉਹਦੇ ਵਿੱਚ ਦੋ ਰਾਇ ਨਹੀਂ, ਮੈਂ ਜਿਹੜਾ ਇਸ ਨੂੰ ਜਿਹੜਾ ਅਪੋਜ਼ ਜਿਹੜਾ ਹੈਗਾ ਉਹ ਕੀਤਾ ਔਰ ਕਰਦਾ ਰਹੂੰਗਾ।
ਹੂੰ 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 ਹੂੰ
ਔਰ ਦੂਸਰੀ ਗੱਲ ਹੈਗੀ, ਜੇ ਕੋਈ ਚੀਜ਼ ਚੰਗੀ ਮੂਹਰੇ ਆ ਜਾਂਦੀ ਹੈ, ਜੇ ਹੁਣ ਫੁੱਲੀ ਕੋਆਪਰੇਟ ਕਰਦੇ ਹੈਗੇ ਆ, ਪ੍ਰਧਾਨ ਮੰਤਰੀ ਮੋਦੀ ਕਹਿੰਦੇ ਆ ਵੀ ਜਿਹੜਾ ਹੈਗਾ ਵੀ ਅਸੀਂ ਜਿਹੜਾ ਹੈਗਾ ਵਾ ਵੀ ਅਸੀਂ ਕਿਸੇ ਵੀ, ਚਾਹੇ ਉਹ ਬਿਜ਼ਨਸ ਆ ਕੋਈ, ਚਾਹੇ ਉਹ ਇੰਡੀਵਿਜੂਅਲ ਆ, ਚਾਹੇ ਕੋਈ ਪੋਲੀਟੀਸ਼ੀਅਨ ਆ, ਅਸੀਂ ਜਾਂ ਸਾਡੀ ਜਿਹੜੀ ਸੋਵਰਨਟੀ ਹੈ, ਸਾਡੀ ਡੈਮੋਕ੍ਰੇਸੀ ਆ, ਅਸੀਂ ਇਹਦੇ ਵਿੱਚ ਕੋਈ ਵੀ ਜਿਹੜੀ ਦਖਲਅੰਦਾਜ਼ੀ ਜਿਹੜੀ ਆ ਨਹੀਂ ਭਾਰਤ ਕਰੂਗਾ।
ਹੂੰ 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 ਬਿਲਕੁਲ।
ਔਰ ਦੂਸਰਾ ਜਿਹੜਾ ਹੈਗਾ ਉਹ ਜਿਹੜੀ ਹੈਗੀ ਫੁੱਲੀ ਕੋਆਪਰੇਟ ਕਰਨਗੇ, ਜਿਹੜੀ ਮਿਸਟਰ ਨਿੱਜਰ ਦੀ ਅਸੈਸੀਨੇਸ਼ਨ ਹੋਈ ਹੈ ਉਹਦੀ ਜਿਹੜੀ ਇਨਕੁਆਰੀ, ਜੋ ਚੀਜ਼ ਵੀ ਸਾਡੀ ਪੁਲਿਸ ਨੂੰ ਚਾਹੀਦੀ ਤਾਂ ਕਿ ਉਹ ਜਿਹੜਾ ਜਸਟਿਸ ਹੈਗਾ ਉਹ ਮੂਹਰੇ ਆ ਸਕੇ।
ਹੂੰ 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 ਇਨਵੀਟੇਸ਼ਨ ਪਹੁੰਚ ਚੁੱਕੇ ਨੇ, ਸਮਾਂ ਘੱਟ ਰਹਿ ਗਿਆ, ਸੰਮੇਲਨ ਦੀ ਤਿਆਰੀ ਹੋ ਰਹੀ ਹੈ। ਤੁਹਾਨੂੰ ਲੱਗਦਾ ਵੀ ਇਸ ਸਮੇਂ ਦੇ ਵਿੱਚ ਕੋਈ ਇਹੋ ਜਿਹਾ ਹੱਲ ਨਿਕਲ ਸਕਦਾ ਹੈ, ਜਾਂ ਤੁਸੀਂ ਜਿਹੜਾ ਮੁੱਦੇ ਨੂੰ ਲੈ ਕੇ ਗਏ ਹੋ ਉੱਥੇ ਤੁਹਾਡੀ ਆਵਾਜ਼ ਸੁਣੀ ਜਾ ਸਕਦੀ ਹੈਗੀ ਹੈ ਔਰ ਇਸ ਸੈਂਸਿਟੀਵਿਟੀ ਨੂੰ ਸਮਝਿਆ ਜਾ ਸਕਦਾ ਹੈ, ਜਿਸ 'ਚ ਸਿੱਖ ਕਮਿਊਨਿਟੀ, ਪੰਜਾਬੀ ਕਮਿਊਨਿਟੀ ਹੈ, ਐਮਪੀ ਵੀ ਨੇ ਉਹਦੇ ਵਿੱਚ, ਇਸ ਸੈਂਸਿਟੀਵਿਟੀ ਨੂੰ ਸਮਝ ਕੇ ਇਹਨੂੰ ਮੋੜਿਆ ਜਾ ਸਕਦਾ ਹੈ, ਜਾਂ ਫਿਰ ਤੀਰ ਕਮਾਨ ਦੇ ਵਿੱਚੋਂ ਨਿਕਲ ਚੁੱਕਾ ਹੈ ਔਰ ਇਹ ਸੰਮੇਲਨ ਹੋ ਕੇ ਰਹੇਗਾ, ਭਾਰਤੀ ਪ੍ਰਧਾਨ ਮੰਤਰੀ ਵੀ ਆਣਗੇ ਤੇ ਫਿਰ ਉਸ ਤੋਂ ਬਾਅਦ ਉਹਦੇ ਆਊਟਕਮ ਚੰਗੇ ਜਾਂ ਮਾੜੇ ਤੁਸੀਂ ਕੀ ਦੇਖਦੇ ਹੋ?
ਦੇਖੋ, ਸਾਡਾ ਮੈਂ ਇਸ ਚੀਜ਼ ਨੂੰ ਉਦੋਂ ਵੀ ਨਹੀਂ ਸੀ ਸਪੋਰਟ ਕਰਦਾ ਤੇ ਅੱਜ ਵੀ ਨਹੀਂ ਉਸ ਸੱਦੇ ਨੂੰ ਸਪੋਰਟ ਕਰਦਾ, ਠੀਕ ਹੈ ਨਾ।
ਹੂੰ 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 ਹੂੰ
ਪ੍ਰਧਾਨ ਮੰਤਰੀ ਨੇ ਡਿਸੀਜਨ ਜਿਹੜਾ ਲਿਆ, ਮੇਰਾ ਫਰਜ਼ ਸੀ ਉਹਨਾਂ ਨੂੰ ਜਾ ਕੇ ਪੂਰਾ ਦੱਸਣਾ ਔਰ ਆਪਣਾ ਜਿਹੜਾ ਸੀ ਇਤਰਾਜ਼ ਜ਼ਾਹਰ ਕਰਨਾ, ਔਰ ਨਾਲ ਹੀ ਜਿਹੜਾ ਸੀਗਾ ਉਹਨਾਂ ਤੋਂ ਜਿਹੜੀ ਸੀਗੀ ਉਹ ਵਚਨਬੱਧ ਹੋਣਾ ਕਿ ਉਹ ਸਟਰੋਂਗਲੀ ਇਸ ਆਵਾਜ਼ ਨੂੰ ਜਿਹੜੀ ਆ ਉਹ ਅੱਗੇ ਲੈ ਕੇ ਜਾਣਗੇ।
ਹੂੰ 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 ਹੂੰ
ਸੋ ਉਹ ਮੇਰਾ ਕੰਮ ਹੈਗਾ, ਉਹ ਮੈਂ ਕੀਤਾ ਔਰ ਕਰਦਾ ਰਹੂੰਗਾ।
ਹੂੰ ਜੀ, ਉਮੀਦ ਕੀ ਲੱਗਦੀ ਆ ਹੁਣ ਤੁਹਾਨੂੰ?
ਦੇਖੋ, ਮੈਂ ਇਹ ਪ੍ਰਧਾਨ ਮੰਤਰੀ ਉਹਨਾਂ ਨੂੰ ਵੀ ਕਿਹਾ ਸੀ ਤੇ ਮੈਂ ਅੱਜ ਇਹ ਵੀ ਕਹਿੰਦਾ ਵੀ ਜਦੋਂ ਮੈਂ ਪੁਰਾਣਾ ਰੈਕੋਰਡ ਦੇਖਦਾ,
ਹੂੰ ਹੂੰ ਹੂੰ
ਇੰਡੀਆ ਦਾ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਬਾਹਲੀ ਹੋਪ ਹੈਗੀ ਆ ਕਿ ਉਹ ਜਿਹੜਾ ਹੈਗਾ ਜਿਹੜੀਆਂ ਚੀਜ਼ਾਂ ਮੇਰੇ ਕੰਸਟੀਚੁਐਂਟਸ ਚਾਹੁੰਦੇ ਨੇ ਜਾਂ ਕੈਨੇਡੀਅਨ ਚਾਹੁੰਦੇ ਨੇ ਜਾਂ ਮੈਂ ਚਾਹੁੰਦਾ ਵੀ ਉਹ ਜਿਹੜੀਆਂ ਨੇ ਉਹਨਾਂ ਦਾ ਹੱਲ ਕੋਈ ਜਿਹੜਾ ਹੈਗਾ ਸਾਹਮਣੇ ਆਊ। ਪਰ ਫਿਰ ਵੀ ਅਸੀਂ ਕਿਉਂ, ਕਿਉਂਕਿ ਮੈਂ ਜਦੋਂ ਮਾਰਕ ਕਾਰਨੀ ਉਹਨਾਂ ਨੂੰ ਗੱਲ ਕਰਦੇ ਦੇਖਿਆ ਟਰੰਪ ਉਹਨਾਂ ਨਾਲ, ਤਾਂ ਮੈਨੂੰ ਉਹਦੇ ਵਿੱਚੋਂ ਤੁਸੀਂ ਦੇਖੋ ਤਾਂ ਬੜੀ ਉਹਦੀ ਸਟਰੋਂਗ ਜਿਹੜੀ ਸੀਗੀ ਐਜ਼ ਅ ਲੀਡਰ ਉਹ ਝਲਕ ਪਈ ਆ। ਸੋ ਉਸ ਲੀਡਰਸ਼ਿਪ ਨੂੰ ਅੱਗੇ ਲੈ ਕੇ ਜਾਂਦੇ ਆ ਮੈਨੂੰ ਆਸ ਹੈਗੀ ਆ ਕਿ ਪ੍ਰਧਾਨ ਮੰਤਰੀ ਜਿਹੜਾ ਹੈਗਾ ਉਹ ਆਪਦੇ ਵੱਲੋਂ ਜਿਹੜੀ ਹੈਗੀ ਆ ਉਹ ਆਪਦੀ ਬੈਸਟ ਟਰਾਈ ਕਰਨਗੇ, ਸਟਰੋਂਗਲੀ ਜਿਹੜਾ ਹੈਗਾ ਉਹ ਕੈਨੇਡਾ ਤੇ ਕੈਨੇਡੀਅਨ ਜਿਹੜੇ ਹੈਗੇ ਆ ਉਹਨੂੰ ਡਿਫੈਂਡ ਕਰਨਗੇ।
ਹੂੰ ਬਿਲਕੁਲ। ਸੋ ਇਸ ਵੇਲੇ ਬਹੁਤ ਸਾਰੇ ਸਿੱਖ ਕਮਿਊਨਿਟੀ, ਪੰਜਾਬੀ ਭਾਈਚਾਰਾ ਜਿਹੜੇ ਇਸ ਸੰਮੇਲਨ ਦੇ ਹੋਣ ਤੋਂ, ਮਤਲਬ ਸੰਮੇਲਨ ਦੇ ਹੋਣ ਤੋਂ ਨਹੀਂ, ਭਾਰਤੀ ਪ੍ਰਧਾਨ ਮੰਤਰੀ ਨੂੰ ਬਣਾਉਣ ਬੁਲਾਉਣ ਤੋਂ ਨਾਰਾਜ਼ਗੀ ਜਤਾ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੂੰ ਤੁਹਾਡੇ ਤੇ ਉਮੀਦਾਂ, ਜਿਨ੍ਹਾਂ ਨੂੰ ਲੱਗਦਾ ਵੀ ਤੁਸੀਂ ਉਹਨਾਂ ਦੀ ਆਵਾਜ਼ ਲੈ ਕੇ ਗਏ ਹੋ ਉੱਥੇ, ਤੁਹਾਡੀ ਗੱਲਬਾਤ ਸੁਣੀ ਜਾਏਗੀ ਤਾਂ ਇਸ ਮੁੱਦੇ ਦੇ ਉੱਤੇ ਗੌਰ ਕੀਤਾ ਜਾਏਗਾ?
ਦੇਖੋ, ਮੈਂ ਸਾਰਿਆਂ ਨੂੰ ਇਹੀ ਤੁਹਾਡੇ ਦਰਸ਼ਕਾਂ ਨੂੰ ਅਪੀਲ ਕਰਦਾ ਵੀ ਦੇਖੋ, ਕੱਲ ਸੁੱਖ ਧਾਲੀਵਾਲ ਤਾਂ ਹੈਗਾ ਹੀ ਆ, ਉਹਦੇ ਬਾਰੇ ਤਾਂ ਦੋ ਰਾਇਆਂ ਨਹੀਂ ਤੁਹਾਡਾ ਖੜਾ। ਜਿਹੜੇ ਬਾਕੀ ਹੋਰ ਚਾਹੇ ਕਿਸੇ ਵੀ ਪਾਰਟੀ ਦੇ ਐਮਪੀਜ਼ ਹੈਗੇ ਨੇ, ਡਜ਼ not matter ਵੀ ਇਕੱਲੇ ਸਿੱਖ ਹੀ ਹੋਣੇ ਚਾਹੀਦੇ, ਵੀ ਉਹਨਾਂ ਸਾਰੇ ਐਮਪੀਜ਼ ਨੂੰ ਜਿਹੜਾ ਹੈਗਾ ਇਹ ਆਪਣਾ ਲਿਖਣਾ ਚਾਹੀਦਾ, ਇਤਰਾਜ਼ ਜ਼ਾਹਰ ਕਰਨਾ ਚਾਹੀਦਾ, ਤਾਂ ਕਿ ਇਹ ਨਾ ਹੋਵੇ ਕਿ ਇਕੱਲਾ ਜਿਹੜਾ ਹੈ ਵੀ ਸੁੱਖ ਧਾਲੀਵਾਲ ਹੀ ਜਿਹੜਾ ਹੈਗਾ ਉਹੀ ਹੈਗਾ। ਤੇ ਚਲੋ ਮੈਂ ਤਾਂ ਓਪਨਲੀ ਜਿਹੜੀ ਮੈਂ ਪਬਲਿਕਲੀ ਇਸ ਚੀਜ਼ ਨੂੰ ਕਹਿ ਰਿਹਾ ਔਰ ਮੈਂ ਇਸ ਚੀਜ਼ ਤੇ ਦ੍ਰਿੜ ਜਿਹੜਾ ਹੈਗਾ ਉਹ ਖੜਾ ਰਹੂੰ, ਪਰ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਬਾਕੀ ਹੋਰ ਸਾਰੇ ਐਮਪੀ ਜਿਹੜੇ ਨੇ ਦੂਜੀਆਂ ਪਾਰਟੀਆਂ ਦੇ ਹੈਗੇ ਨੇ, ਉਹਨਾਂ ਨੂੰ ਵੀ ਇਹ ਅਪਰੋਚ ਕਰਨਾ ਚਾਹੀਦਾ ਕਿ ਇਹ ਜਿਹੜਾ ਹੈਗਾ ਗਲਤ ਚੱਲ ਰਿਹਾ, ਚਾਹੇ ਉਹ ਸਾਡੇ ਬਿਜ਼ਨਸਮੈਨ ਨੇ, ਚਾਹੇ ਸਾਡੇ ਪੋਲੀਟੀਸ਼ੀਅਨ ਨੇ, ਚਾਹੇ ਸਾਡੇ ਇੰਡੀਵਿਜੂਅਲ ਨੇ, ਜਿਨ੍ਹਾਂ ਦੀਆਂ ਲਾਈਫ ਜਿਹੜੀਆਂ ਹੈਗੀਆਂ ਉਹ ਖਤਰੇ 'ਚ ਪਈਆਂ ਹੋਈਆਂ ਨੇ, ਐਕਸਟੋਰਸ਼ਨ ਨੇ, ਉਹ ਜਿਹੜੀਆਂ ਚੀਜ਼ਾਂ, ਇਹ ਸਾਰਾ ਇਸ਼ੂ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਨੇ ਰੇਜ਼ ਕੀਤੇ ਆ, ਮੈਂ ਰੇਜ਼ ਕਰਦਾ ਰਹੂੰ।
ਬਿਲਕੁਲ। ਆਖਰੀ ਸਵਾਲ, ਐਮਪੀ ਹੋਣ ਦੇ ਨਾਤੇ ਤੁਹਾਡਾ ਕੰਮ ਬਹੁਤ ਵਧੀਆ ਰਿਹਾ ਜਦੋਂ ਦਾ ਇਸ ਮਸਲੇ ਦੇ ਉੱਤੇ ਇਨਵੈਸਟੀਗੇਸ਼ਨ ਹੋਈ, ਜੋ ਵੀ ਤੁਸੀਂ ਆਵਾਜ਼ ਚੁੱਕੀ। ਸਾਬਕਾ ਪ੍ਰਧਾਨ ਮੰਤਰੀ ਜਿਹੜੇ ਨੇ ਜਸਟਿਨ ਟਰੂਡੋ, ਉਹਨਾਂ ਨੇ ਵੀ ਇਸ ਮੁੱਦੇ ਦੇ ਉੱਤੇ ਬਹੁਤ ਵਧੀਆ ਕੰਮ ਕੀਤਾ, ਇਨਵੈਸਟੀਗੇਸ਼ਨ ਹੋਈ, ਸਾਰੀ ਚੀਜ਼ ਕਲੀਅਰ ਹੋਈ, ਸਬੂਤਾਂ ਦੇ ਨਾਲ ਦੱਸਿਆ ਗਿਆ ਵੀ ਭਾਰਤ ਦੀ ਇਨਵੋਲਵਮੈਂਟ ਤਾਂ ਸੀਗੀ ਇਸ ਮਸਲੇ ਦੇ ਵਿੱਚ। ਹੁਣ ਤੁਹਾਨੂੰ ਕੀ ਲੱਗਦਾ ਕਿ ਜੇ ਇਹਦੇ ਤੇ ਕੁਝ ਨਹੀਂ ਕੀਤਾ ਜਾਂਦਾ, ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਲਿਬਰਲ ਪਾਰਟੀ ਤੋਂ ਲੋਕਾਂ ਦਾ ਭਰੋਸਾ ਉੱਠੇਗਾ, ਐਮਪੀਸ ਤੋਂ ਵੀ ਲੋਕਾਂ ਦਾ ਭਰੋਸਾ ਉੱਠੇਗਾ ਤੇ ਅਗਲੀਆਂ ਚੋਣਾਂ ਦੇ ਵਿੱਚ ਇਹਦਾ ਖਾਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ ਪੈ ਸਕਦਾ?
ਇਹ ਇਹ ਜ਼ਰੂਰੀ ਨਹੀਂ। ਦੇਖੋ, ਸਮੇਂ-ਸਮੇਂ ਮੁਤਾਬਕ ਜਿਹੜੇ ਪ੍ਰਧਾਨ ਮੰਤਰੀ ਆਇਆ ਉਹਨੇ ਪਹਿਲਾਂ ਇਹੀ ਕੋਸ਼ਿਸ਼ ਕੀਤੀ ਆ ਵੀ ਸਾਡੇ ਜਿਹੜੇ ਇੰਡੀਆ ਨਾਲ ਸੰਬੰਧ ਚੰਗੇ ਹੋਣ, ਠੀਕ ਹੈ ਨਾ, ਚਾਹੇ ਉਹ
ਵਪਾਰ ਦੇ ਪੱਖੋਂ ਜਾਂ ਕਿਸੇ ਵੀ ਤਰੀਕੇ ਨਾਲ,
ਚਾਹੇ ਉਹ ਪ੍ਰਾਈਮ ਮਿਨਿਸਟਰ ਹਾਰਪਰ ਸੀਗੇ, ਚਾਹੇ ਉਹ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਸੀ, ਚਾਹੇ ਹੁਣ ਪ੍ਰਾਈਮ ਮਿਨਿਸਟਰ ਕਾਰਨੀ ਨੇ। ਪਰ ਜਦੋਂ ਪਿਛਲੇ ਦੋ ਦਾ ਰੈਕੋਰਡ ਦੇਖਦੇ ਆ, ਉਹਦੇ ਵਿੱਚ ਦੋਨੇ ਸਕਸੈਸਫੁਲ ਨਹੀਂ ਹੋਏ, ਠੀਕ ਹੈ ਨਾ। ਪਰ ਜਿੱਥੇ ਜਸਟਿਨ ਟਰੂਡੋ ਦੀ ਗੱਲ ਆਈ ਆ, ਉਹ ਇੱਕ ਚੀਜ਼ ਹੋਈ ਆ ਕਿ ਉਹਨਾਂ ਨੇ ਜਿਹੜਾ ਸੀਗਾ ਇਕੱਲਾ ਇਹ ਨਹੀਂ ਕਿ ਵੀ ਸਿੱਖ ਮੇਰਾ ਮਾਇਆ, ਉਹਨਾਂ ਕਿ ਇੱਕ ਕੈਨੇਡੀਅਨ ਕੈਨੇਡੀਅਨ ਸੋਇਲ ਤੇ ਜੋ ਲੀਡਰਸ਼ਿਪ ਉਹਨਾਂ ਨੇ ਇਸ ਫਾਈਲ ਤੇ ਦਿਖਾਈ ਆ, ਉਹ ਬਹੁਤ ਜਿਹੜੀ ਆ ਉਹ ਸ਼ਲਾਘਾਯੋਗ ਆ ਔਰ ਉਹ ਹਮੇਸ਼ਾ ਜਿਹੜਾ ਸੀਗਾ ਉਹ ਮੈਨੂੰ ਅਪਡੇਟ ਕਰਦੇ ਰਹਿੰਦੇ ਸੀ ਸਮੇਂ-ਸਮੇਂ ਮੁਤਾਬਕ।
ਜੀ ਹੂੰ ਹੂੰ ਹੂੰ
ਮੇਰੇ ਨਾਲ ਜੇ ਉਹਨਾਂ ਨੂੰ ਮੀਟ ਕਰਨ ਦੀ ਜਾਂ ਦੱਸਣ ਦੀ ਲੋੜ ਸੀ ਤਾਂ ਉਹ ਦੱਸਦੇ।
ਜੀ ਹੂੰ
ਉਹ ਹਮੇਸ਼ਾ ਹੀ ਜਦੋਂ ਗੱਲ ਉਹਨਾਂ ਕੋਲ ਲੈ ਕੇ ਜਾਂਦੇ ਸੀ ਤੇ ਉਹਦਾ ਜਿਹੜਾ ਆਨਸਰ ਜਿਹੜਾ ਸੀਗਾ ਉਹ ਉਹਨਾਂ ਕੋਲ ਹੁੰਦਾ ਸੀਗਾ, ਤੇ ਉਸ ਕਰਕੇ ਮੈਨੂੰ ਖੁਸ਼ੀ ਹੈ।
ਹੂੰ ਹੂੰ ਹੂੰ
ਤੇ ਹੋਪਫੁਲੀ ਜਿਹੜੇ ਹੁਣ ਮਾਰਕ ਕਾਰਨੀ ਵੀ ਪ੍ਰਧਾਨ ਮੰਤਰੀ ਬਣੇ ਹੀ ਆ, ਜੇ ਹੁਣੇ ਹੀ ਆਏ ਆ, ਤੇ ਆਪਾਂ ਨੂੰ ਲੱਗਦਾ ਕਿ ਉਹ ਜੇਕਰ ਸਿਚੁਏਸ਼ਨ ਖਰਾਬ ਹੁੰਦੀ ਦੀਂਹਦੀ ਆ ਤੇ ਫਿਰ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਕੌਨਫੀਡੈਂਸ ਚ ਲੈ ਕੇ ਜਿਹੜਾ ਹੈਗਾ ਆਪਦੇ ਐਮਪੀਜ਼ ਨੂੰ, ਸਾਨੂੰ ਔਰ ਨਾਲ ਹੀ ਸਾਡੀ ਜਿਹੜੀ ਕੈਨੇਡੀਅਨਸ ਹੈਗੇ ਉਹਨਾਂ ਨੂੰ ਔਰ ਜੇ ਸਿੱਖ ਕਮਿਊਨਿਟੀ ਆ ਉਹਨਾਂ ਨੂੰ ਲੈ ਕੇ ਜਿਹੜਾ ਹੈਗਾ ਇਹਦੇ ਤੇ ਜਿਹੜੀ ਸਟਰੋਂਗ ਲੀਡਰਸ਼ਿਪ ਆ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦਿਖਾਈ ਆ, ਉਵੇਂ ਹੀ ਇਹ ਦਿਖਾਉਣਗੇ।
ਜੀ ਹੂੰ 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 ਜੀ ਹੂੰ ਜੀ ਹੂੰ ਹੂੰ ਜੀ, thank you so much Sukh ਧਾਲੀਵਾਲ ਜੀ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਜੀ। ਸੋ ਤਮਾਮ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ ਸੁੱਖ ਧਾਲੀਵਾਲ ਜੀ ਇੱਥੋਂ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਲੈ ਕੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਵੇਲੇ ਇਸ ਸੰਮੇਲਨ ਨੂੰ ਲੈ ਕੇ ਭਾਰਤੀ ਪ੍ਰਧਾਨ ਮੰਤਰੀ ਦਾ ਸੱਦੇ ਜਾਣਾ ਜਿੱਥੇ ਲੋਕਾਂ ਦੇ ਵਿੱਚ ਨਾਰਾਜ਼ਗੀ ਪੈਦਾ ਕਰ ਰਿਹਾ ਹੈ, ਉੱਥੇ ਉਹਨਾਂ ਨੇ ਇਹ ਕਿਹਾ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਇਸ ਮਸਲੇ ਦਾ ਹੱਲ ਜਿਹੜਾ ਉਹ ਸਹੀ ਤਰੀਕੇ ਨਾਲ ਜਿਹੜਾ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਏਗੀ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਵੀ ਸਿੱਖ ਕਮਿਊਨਿਟੀ, ਪੰਜਾਬੀ ਕਮਿਊਨਿਟੀ ਜਾਂ ਕਿਸੇ ਵੀ ਕਮਿਊਨਿਟੀ ਦੇ ਉੱਤੇ ਕੋਈ ਇੱਦਾਂ ਦੀ ਗੱਲ ਆਏਗੀ ਤਾਂ ਉਹ ਸਰਕਾਰ ਦੇ ਨਾਲ ਸਮੇਂ-ਸਮੇਂ ਤੇ ਗੱਲਬਾਤ ਕਰਨ ਦੇ ਲਈ ਤਿਆਰ ਨੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ। ਫੈਡਰਲ ਨੌਕਰੀਆਂ ਮੰਤਰੀ ਪੈਰੀ ਹਾਇਰੂ ਨੇ ਵੀਰਵਾਰ ਨੂੰ ਕਿਹਾ ਹੈ ਕਿ ਉਹ ਕੈਨੇਡਾ ਪੋਸਟ ਦੀਆਂ ਯੂਨੀਅਨਾਈਜ਼ਡ ਜਿਹੜੀਆਂ ਨੇ ਯੂਨੀਅਨਾਈਜ਼ਡ ਡਾਕ ਕਰਮਚਾਰੀਆਂ ਨੂੰ ਦਿੱਤੀਆਂ ਗਈਆਂ ਨਵੀਆਂ ਪੇਸ਼ਕਸ਼ਾਂ ਨੂੰ ਵੋਟ ਪਾਉਣ ਦੇ ਲਈ ਪੇਸ਼ਕਸ਼ ਦੇ ਰਹੇ ਨੇ ਅਤੇ ਇਸ ਉਮੀਦ ਦੇ ਵਿੱਚ ਕਿ ਪਾਰਟੀਆਂ ਦੇ ਵਿਚਕਾਰ ਲੰਮੇ ਸਮੇਂ ਤੋਂ ਚੱਲ ਰਹੇ ਗਤੀਰੋਧ ਨੂੰ ਜਿਹੜਾ ਉਹ ਤੋੜਿਆ ਜਾ ਸਕੇ। ਉਹਨਾਂ ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਿਹਾ ਹੈ ਕਿ ਇਹ ਜਿਹੜਾ ਇਹ ਜਨਤਕ ਹਿੱਤ ਦੇ ਵਿੱਚ ਹੈ ਕਿ Canadian Union of Postal Workers ਦੇ ਮੈਂਬਰਾਂ ਨੂੰ ਪੇਸ਼ਕਸ਼ਾਂ ਦੇ ਉੱਤੇ ਵੋਟ ਪਾਉਣ ਦਾ ਮੌਕਾ ਦਿੱਤਾ ਜਾਵੇ। ਇਸ ਬਾਰੇ ਕੈਨੇਡਾ ਪੋਸਟ ਨੇ ਕਿਹਾ ਹੈ ਕਿ ਉਹਨਾਂ ਦੇ ਜਿਹੜੇ ਨੇ ਉਹ ਅੰਤਮ ਪ੍ਰਸਤਾਵ ਨੇ। ਆਇਰੂ ਨੇ ਕਿਹਾ ਹੈ ਕਿ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੂੰ ਜਲਦੀ ਤੋਂ ਜਲਦੀ ਵੋਟ ਕਰਵਾਉਣ ਦਾ ਜਿਹੜਾ ਉਹ ਨਿਰਦੇਸ਼ ਦਿੱਤਾ ਜਾਵੇਗਾ। ਸੀ ਯੂ ਪੀ ਡਬਲਿਊ, ਜੋ ਕਿ ਲਗਭਗ ਪਚਵੰਜਾ ਹਜ਼ਾਰ ਮੇਲ ਵਰਕਰਾਂ ਦੀ ਨੁਮਾਇੰਦਗੀ ਕਰਦਾ ਹੈ, ਉਹਨਾਂ ਨੇ ਨਵੀਂ ਪੇਸ਼ਕਸ਼ ਤੇ ਮੈਂਬਰਸ਼ਿਪ ਵੋਟ ਦੇ ਵਿਚਾਰ ਨੂੰ ਪਿੱਛੇ ਜਿਹੜਾ ਉਹ ਧੱਕ ਕੇ ਮੈਂਬਰਸ਼ਿਪ ਵੋਟ ਦੇ ਵਿਚਾਰ ਨੂੰ ਕਾਫੀ ਪਿੱਛੇ ਰੱਖਿਆ। ਸੋ ਯੂਨੀਅਨ ਨੇ ਮੰਗਲਵਾਰ ਨੂੰ ਮੈਂਬਰਾਂ ਨੂੰ ਭੇਜੇ ਗਏ ਇੱਕ ਬੁਲੇਟਿਨ ਦੇ ਵਿੱਚ ਮਾਲਕ ਦੇ ਉੱਤੇ ਮੀਨਿੰਗਫੁਲ ਆਰਬਿਟ੍ਰੇਸ਼ਨ ਦੇ ਪ੍ਰਤੀ ਗੰਭੀਰ ਨਾ ਹੋਣ ਦਾ ਦੋਸ਼ ਲਗਾਇਆ ਹੈ। ਹਾਈਰੋ ਜਿਹੜੇ ਨੇ ਹਾਈਰੋ ਨੇ ਚਾਰ ਜੂਨ ਨੂੰ ਧਿਰਾਂ ਦੇ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਲਈ ਸ਼ਰਤਾਂ ਦੇ ਉੱਤੇ ਕੰਮ ਕਰਨ ਦੇ ਲਈ ਕਿਹਾ ਤੇ ਇੱਕ ਪ੍ਰਕਿਰਿਆ ਜਿਸ ਦੇ ਵਿੱਚ ਇੱਕ ਸਮੂਹਿਕ ਸਮਝੌਤਾ ਕਰਨ ਦੇ ਲਈ ਤੀਜੀ ਧਿਰ ਦੀ ਜਿਹੜੀ ਹੈ ਉਹ ਕੋਸ਼ਿਸ਼ ਨੂੰ ਵੀ ਦੇਖਿਆ ਜਾਏਗਾ। ਕੈਨੇਡਾ ਪੋਸਟ ਨੇ ਦਲੀਲ ਦਿੱਤੀ ਹੈ ਕਿ ਆਰਬਿਟ੍ਰੇਸ਼ਨ ਬਹੁਤ ਹੌਲੀ ਹੋਵੇਗੀ ਅਤੇ ਤੀਹ ਮਈ ਨੂੰ ਫੈਡਰਲ ਸਰਕਾਰ ਨੂੰ ਕਿਹਾ ਹੈ ਕਿ ਉਹ ਨਵੇਂ ਜਿਹੜੇ ਨੇ ਉਹ ਨਵੇਂ ਪੇਸ਼ਕਸ਼ਾਂ ਤੇ ਵੋਟ ਪਾਉਣ ਦੀ ਬਜਾਏ ਇਸ ਦੇ ਉੱਤੇ ਵਿਚਾਰ ਕਰੇ। ਵੀਰਵਾਰ ਨੂੰ ਜਾਰੀ ਕੀਤੇ ਗਏ ਇੱਕ ਮੀਡੀਆ ਬਿਆਨ ਦੇ ਵਿੱਚ ਕੈਨੇਡਾ ਪੋਸਟ ਦੇ ਬੁਲਾਰੇ ਲੀਜ਼ਾ ਲਿਓ ਨੇ ਕਿਹਾ ਹੈ ਕਿ ਇਸ ਵੇਲੇ ਜਿਹੜਾ ਕਾਰਪੋਰੇਸ਼ਨ ਵੋਟ ਦਾ ਸਵਾਗਤ ਕਰਦੀ ਹੈ ਤੇ ਉਹਨਾਂ ਕਿਹਾ ਕਿ ਇਹ ਕਰਮਚਾਰੀਆਂ ਨੂੰ ਸਾਡੇ ਇਤਿਹਾਸ ਦੇ ਇੱਕ ਮਹੱਤਵਪੂਰਨ ਮੋੜ ਦੇ ਉੱਤੇ ਇੱਕ ਨਵੇਂ ਸਮੂਹਿਕ ਸਮਝੌਤੇ ਤੇ ਆਵਾਜ਼ ਉਠਾਉਣ ਦਾ ਜਿਹੜਾ ਹੈ ਤੇ ਵੋਟ ਪਾਉਣ ਦਾ ਮੌਕਾ ਪ੍ਰਦਾਨ ਕਰੇਗਾ। ਲਿਓ ਨੇ ਕਿਹਾ ਕਿ ਪਾਰਟੀਆਂ ਦੇ ਵਿਚਕਾਰ ਗੱਲਬਾਤ ਵਾਲਾ ਸਮਝੌਤਾ ਹਮੇਸ਼ਾ ਕਰਮਚਾਰੀ ਪ੍ਰਵਾਨਗੀ ਵੋਟ ਦੇ ਲਈ ਤਰਜੀਹੀ ਰਸਤਾ ਰਿਹਾ ਹੈ, ਹਾਲਾਂਕਿ ਪਾਰਟੀਆਂ ਇੱਕ ਵੱਡੀ ਰੁਕਾਵਟ ਦੇ ਉੱਤੇ ਕਾਇਮ ਹਨ। ਸੀ ਯੂ ਪੀ ਡਬਲਿਊ ਨੇ ਵੀਰਵਾਰ ਦੇ ਵਿਕਾਸ ਦੇ ਉੱਤੇ ਅਜੇ ਤੱਕ ਕੋਈ ਟਿੱਪਣੀ ਨਹੀਂ ਕੀਤੀ ਹੈ। ਯੂਨੀਅਨ ਨੇ ਤਿੰਨ ਜੂਨ ਨੂੰ ਇੱਕ ਬੁਲੇਟਿਨ ਦੇ ਵਿੱਚ ਕਿਹਾ ਕਿ ਜ਼ਬਰਦਸਤੀ VOTING trade ਯੂਨੀਅਨਾਂ ਨੇ ਆਪਣੇ ਮੈਂਬਰਾਂ ਦੀ ਨੁਮਾਇੰਦਗੀ ਕਰਨ ਦੇ ਸਭ ਤੋਂ ਬੁਨਿਆਦੀ ਅਧਿਕਾਰਾਂ ਦੇ ਉੱਤੇ ਸਿੱਧਾ ਹਮਲਾ ਜਿਹੜਾ ਹੈ ਉਹ ਕੀਤਾ ਹੈ। ਯੂਨੀਅਨ ਬੁਲੇਟਿਨ ਨੇ ਕਿਹਾ ਕਿ ਜ਼ਬਰਦਸਤੀ ਵੋਟ ਪਾਉਣ ਦਾ ਮਤਲਬ ਹੋਵੇਗਾ ਸਮੂਹਿਕ ਸੌਦੇਬਾਜ਼ੀ ਦੀ ਆਜ਼ਾਦੀ ਦੇ ਸਾਡੇ ਅਧਿਕਾਰਾਂ ਦੇ ਉੱਤੇ ਇੱਕ ਹੋਰ ਭਾਰੀ ਸਰਕਾਰੀ ਹਮਲਾ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਆਖਰੀ ਵਾਰ ਕਿਰਤ ਮੰਤਰੀ ਦੁਆਰਾ ਸਾਡੀ ਕਾਨੂੰਨੀ ਹੜਤਾਲ ਨੂੰ ਰੋਕਣ ਤੋਂ ਕੁਝ ਮਹੀਨੇ ਬਾਅਦ ਇਹ ਹੋਇਆ। ਵਾਰ-ਵਾਰ ਸਰਕਾਰੀ ਦਖਲ ਅੰਦਾਜ਼ੀ ਸੌਦੇਬਾਜ਼ੀ ਪ੍ਰਕਿਰਿਆ ਨੂੰ ਜਿਹੜਾ ਹੈ ਉਹ ਜ਼ਹਿਰ ਦਿੰਦੀ ਹੈ ਤੇ ਸੀ ਯੂ ਪੀ ਡਬਲਿਊ ਤੇਈ ਮਈ ਤੋਂ ਕਾਨੂੰਨ ਹੜਤਾਲ ਦੇ ਉੱਤੇ ਹੈ, ਪਰ ਕਾਮੇ ਧਰਨੇ ਤੇ ਜਿਹੜੇ ਨੇ ਉਹ ਨਹੀਂ ਉਤਰੇ। ਇਸ ਦੀ ਬਜਾਏ ਯੂਨੀਅਨ ਨੇ ਓਵਰਟਾਈਮ ਦੇ ਉੱਤੇ ਜਿਹੜਾ ਉਹ ਰਾਸ਼ਟਰੀ ਪਾਬੰਦੀ ਲਗਾਉਣ ਦੀ ਚੋਣ ਕੀਤੀ ਹੈ। ਕੈਨੇਡਾ ਪੋਸਟ ਅਤੇ ਇਸ ਦੀ ਯੂਨੀਅਨ ਲਗਭਗ ਡੇਢ ਸਾਲ ਤੋਂ ਜਿਹੜਾ ਉਹ ਕਰਮਚਾਰੀਆਂ ਦੇ ਲਈ ਇੱਕ ਨਵੇਂ ਸੌਦੇ ਦੇ ਉੱਤੇ ਗੱਲਬਾਤ ਕਰ ਰਹੇ ਨੇ, ਜਦੋਂ ਕਿ ਡਾਕ ਸੇਵਾ ਦੀ ਵਿੱਤੀ ਦੁਰਦਸ਼ਾ ਹੋਰ ਵੀ ਬਿਹਤਰ ਹੋ ਗਈ ਹੈ। ਕੈਨੇਡਾ ਪੋਸਟ ਦੇ ਦੁਆਰਾ ਅਠਾਈ ਮਈ ਨੂੰ ਪੇਸ਼ ਕੀਤੀਆਂ ਗਈਆਂ ਨਵੀਆਂ ਪੇਸ਼ਕਸ਼ਾਂ ਦੇ ਵਿੱਚ ਚਾਰ ਸਾਲਾਂ ਦੇ ਵਿੱਚ ਤੇਰਾਂ ਫੀਸਦ ਤੋਂ ਥੋੜਾ ਵੱਧ ਤਨਖਾਹ ਵਾਧਾ ਤੇ ਡਾਕ ਸੇਵਾ ਨੂੰ ਚੱਲਦਾ ਰੱਖਣ ਦੇ ਜਿਹੜੇ ਨੇ ਉਦੇਸ਼ ਦੇ ਨਾਲ ਹੋਰ ਢਾਂਚਾਗਤ ਤਬਦੀਲੀਆਂ ਦੇ ਨਾਲ ਨਾਲ ਵੀਕਐਂਡ ਡਾਕ ਸੇਵਾ ਸਥਾਪਿਤ ਕਰਨ ਦੀ ਯੋਜਨਾ ਵੀ ਸ਼ਾਮਿਲ ਹੈ। ਇਹਨਾਂ ਤਬਦੀਲੀਆਂ ਦੇ ਵਿੱਚ ਪਾਰਟ ਟਾਈਮ ਡਾਕ ਜਿਹੜਾ ਹੈ ਪਾਰਟ ਟਾਈਮ ਡਾਕ ਕਰਮਚਾਰੀਆਂ ਦੇ ਇੱਕ ਸਮੂਹ ਦੀ ਸ਼ੁਰੂਆਤ ਸ਼ਾਮਿਲ ਹੈ, ਜਿਸ ਦੇ ਵਿੱਚ ਤਨਖਾਹ ਤੇ ਲਾਭਾਂ ਦੀਆਂ ਸਮਾਨ ਦਰਾਂ ਹੋਣ। ਪਿਛਲੇ ਸਾਲ ਡਾਕ ਕਰਮਚਾਰੀਆਂ ਦੇ ਦੁਆਰਾ ਕੀਤੀ ਗਈ ਇੱਕ ਮਹੀਨਾ ਭਰ ਚੱਲੀ ਛੁੱਟੀਆਂ ਦੀ ਹੜਤਾਲ ਤੋਂ ਬਾਅਦ ਸੰਘੀ ਸਰਕਾਰ ਦੁਆਰਾ ਸਥਾਪਿਤ ਕੀਤੇ ਗਏ ਇੱਕ ਉਦਯੋਗਿਕ ਜਾਂਚ ਕਮਿਸ਼ਨ ਨੇ ਪਾਇਆ ਕਿ ਕੈਨੇਡਾ ਪੋਸਟ ਅਸਲ ਦੇ ਵਿੱਚ ਦਿਵਾਲੀਆ ਹੋ ਗਿਆ ਸੀ। ਕਮਿਸ਼ਨਰ ਵਿਲੀਅਮ ਕੈਪਲਨ ਜਿਹੜੇ ਨੇ ਉਹਨਾਂ ਨੇ ਡਾਕ ਸੇਵਾ ਨੂੰ ਕਾਰੋਬਾਰ ਦੇ ਵਿੱਚ ਰੱਖਣ ਦੇ ਲਈ ਹੋਰ ਉਪਾਵਾਂ ਦੇ ਨਾਲ-ਨਾਲ ਰੋਜ਼ਾਨਾ ਘਰ-ਘਰ ਡਾਕ ਡਿਲੀਵਰੀ ਨੂੰ ਖਤਮ ਕਰਨ ਅਤੇ ਕਮਿਊਨਿਟੀ ਮੇਲ ਬਾਕਸਾਂ ਦੇ ਉੱਤੇ ਵਿਸਥਾਰ ਦੀ ਸਿਫਾਰਿਸ਼ ਵੀ ਕੀਤੀ। ਸਰਕਾਰੀ ਅੰਕੜਿਆਂ ਦੇ ਅਨੁਸਾਰ ਇਸ ਸੀਜ਼ਨ ਦੇ ਵਿੱਚ ਹੁਣ ਤੱਕ ਜਿਹੜਾ ਉਹ ਜੰਗਲ ਦੀ ਅੱਗ ਦੇ ਨਾਲ ਸੜਿਆ ਇਲਾਕਾ ਕੈਨੇਡਾ ਦੇ ਵਿੱਚ ਰਿਕਾਰਡ ਦੇ ਵਿੱਚ ਦੂਜਾ ਸਭ ਤੋਂ ਵੱਡਾ ਵਾਧਾ ਹੈ ਤੇ ਪਬਲਿਕ ਸੇਫਟੀ ਕੈਨੇਡਾ ਦੇ ਅਧਿਕਾਰੀਆਂ ਨੇ ਅੱਜ ਸਵੇਰੇ ਆਟਵਾ ਦੇ ਵਿੱਚ ਇੱਕ ਤਕਨੀਕੀ ਬਰੀਫਿੰਗ ਕੀਤੀ ਤਾਂ ਜੋ ਮੀਡੀਆ ਆਊਟਲੈਟਾਂ ਨੂੰ ਕਈ ਜੰਗਲੀ ਅੱਗਾਂ ਦੀ ਸਥਿਤੀ ਬਾਰੇ ਅਪਡੇਟ ਕੀਤਾ ਜਾ ਸਕੇ। ਉਹਨਾਂ ਦਾ ਕਹਿਣਾ ਹੈ ਕਿ ਜੁਲਾਈ ਦੇ ਵਿੱਚ ਅੱਗ ਦਾ ਸਭ ਤੋਂ ਵੱਡਾ ਖਤਰਾ ਦੱਖਣੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੋਣ ਦੀ ਉਮੀਦ ਹੈ, ਜਦੋਂ ਕਿ ਉੱਤਰ ਪੱਛਮੀ ਪ੍ਰਦੇਸ਼ਾਂ ਤੇ ਯੂਕੋਨ ਨੂੰ ਜੰਗਲ ਦੀ ਅੱਗ ਦੇ ਵਧੇ ਹੋਏ ਜੋਖਮ ਦਾ ਸਾਹਮਣਾ ਕਰਨਾ ਪਵੇਗਾ। ਇਸ ਸਾਲ ਦੇ ਅੱਗ ਦੇ ਸੀਜ਼ਨ ਦੋ ਹਜ਼ਾਰ ਤੇਈ ਦੇ ਜੰਗਲੀ ਅੱਗ ਦੇ ਸੀਜ਼ਨ ਤੋਂ ਬਾਅਦ ਦੂਜਾ ਸਭ ਤੋਂ ਭੈੜਾ ਸੀਜ਼ਨ, ਜਿਸ ਨੇ ਤਿੰਨ ਪੁਆਇੰਟ ਸੱਤ ਮਿਲੀ ਮਿਲੀਅਨ ਹੈਕਟੇਅਰ ਰਕਬੇ ਨੂੰ ਸਾੜ ਦਿੱਤਾ ਹੈ, ਜੋ ਕਿ ਪ੍ਰਿੰਸ ਐਡਵਰਡ ਆਈਲੈਂਡ ਦੇ ਖੇਤਰਫਲ ਤੋਂ ਛੇ ਗੁਣਾ ਹੈ। ਜੰਗਲੀ ਅੱਗ ਦੇ ਮੌਸਮਾਂ ਦੇ ਲਈ ਦਸ ਸਾਲਾਂ ਦੀ ਔਸਤ ਜਿਹੜੀ ਹੈ ਉਹ ਲਗਭਗ ਅੱਠ ਲੱਖ ਹੈਕਟੇਅਰ ਹੈ। ਵਾਤਾਵਰਣ ਅਤੇ ਜਲਵਾਯੂ ਪਰਿਵਰਤਨ ਕੈਨੇਡਾ ਅਗਸਤ ਦੇ ਦੌਰਾਨ ਦੇਸ਼ ਭਰ ਦੇ ਵਿੱਚ ਆਮ ਨਾਲੋਂ ਵੱਧ ਤਾਪਮਾਨ ਦੀ ਭਵਿੱਖਬਾਣੀ ਕਰ ਰਿਹਾ ਹੈ, ਖਾਸ ਕਰਕੇ ਮੈਨੀਟੋਬਾ ਦੇ ਪੂਰਬੀ ਸੂਬਿਆਂ ਦੇ ਵਿੱਚ। ਹਾਲਾਂਕਿ ਜੰਗਲ ਦੀ ਅੱਗ ਦਾ ਖਤਰਾ ਕੇਂਦਰੀ ਅਤੇ ਪੱਛਮੀ ਸੂਬਿਆਂ ਤੇ ਪ੍ਰਦੇਸ਼ਾਂ ਦੇ ਵਿੱਚ ਸਭ ਤੋਂ ਵੱਧ ਰਹਿੰਦਾ ਹੈ। ਐਬਸਫੋਰਡ ਪੁਲਿਸ ਦਾ ਕਹਿਣਾ ਹੈ ਕਿ ਬੁੱਧਵਾਰ ਦੁਪਹਿਰ ਨੂੰ ਜਿਹੜਾ ਹੈ ਉਹ ਫਿਸ਼ ਟਰੈਪ ਕ੍ਰੀਕ ਨੇੜੇ ਇਕੱਲੀ ਸੈਰ ਕਰਦੇ ਸਮੇਂ ਇੱਕ ਔਰਤ ਦੇ ਉੱਤੇ ਕਥਿਤ ਤੌਰ ਦੇ ਉੱਤੇ ਜਿਨਸੀ ਹਮਲਾ ਕੀਤਾ ਗਿਆ ਸੀ। ਐਬਸਫੋਰਡ ਪੁਲਿਸ ਵਿਭਾਗ ਦਾ ਕਹਿਣਾ ਹੈ ਕਿ ਦੁਪਹਿਰ ਬਾਰਾਂ ਵੱਜ ਕੇ ਪੰਤਾਲੀ ਮਿੰਟ ਦੇ ਕਰੀਬ ਅਧਿਕਾਰੀਆਂ ਨੂੰ ਘਟਨਾ ਦੀ ਰਿਪੋਰਟ ਮਿਲੀ, ਜੋ ਕਿ ਜੂਡੋ ਕਲੱਬ ਅਤੇ ਬੇਸਬਾਲ ਦੇ ਮੈਦਾਨਾਂ ਦੇ ਵਿਚਕਾਰ ਵਾਪਰੀ। ਡਿਟੈਕਟਿਵ ਜੋਡੀ ਥਾਮਸ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਇੱਕ ਔਰਤ ਪੀੜਤ ਨੇ ਦੱਸਿਆ ਹੈ ਕਿ ਉਹ ਜਿਹੜੇ ਇਲਾਕੇ ਦੇ ਵਿੱਚ ਇਕੱਲੀ ਘੁੰਮ ਰਹੀ ਸੀ, ਜਦੋਂ ਇੱਕ ਮਰਦ ਉਸ ਦੇ ਕੋਲ ਆਇਆ, ਜਿਸ ਨੇ ਉਸ ਨੂੰ ਗੱਲਬਾਤ ਦੇ ਵਿੱਚ ਪਹਿਲਾਂ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਤੇ ਥੋੜੀ ਦੂਰੀ ਤੱਕ ਉਸ ਦਾ ਪਿੱਛਾ ਕੀਤਾ। ਜਦੋਂ ਪੀੜਤਾ ਨੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਸ ਉਸ ਬੰਦੇ ਨੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਔਰਤ ਭੱਜਣ ਦੇ ਵਿੱਚ ਕਾਮਯਾਬ ਹੋ ਗਈ ਤੇ ਉਸ ਨੇ ਨੇੜਲੇ ਇੱਕ ਵਿਅਕਤੀ ਨੂੰ ਦੱਸਿਆ, ਜਿਸ ਨੇ ਫਿਰ ਪੁਲਿਸ ਨੂੰ ਬੁਲਾਇਆ। ਥਾਮਸ ਨੇ ਦੱਸਿਆ ਕਿ ਹਾਲਾਂਕਿ ਪੀੜਤ ਇਸ ਘਟਨਾ ਤੋਂ ਹਿੱਲ ਗਈ ਸੀ, ਪਰ ਉਸ ਨੂੰ ਸਰੀਰਕ ਜਿਹੜੀਆਂ ਨੇ ਉਹ ਸੱਟਾਂ ਨਹੀਂ ਲੱਗੀਆਂ। ਏਬੀਪੀਡੀ ਜਿਹੜੇ ਅਧਿਕਾਰੀਆਂ ਨੇ Lower Mainland District Integrated Police Dog Service ਦੀ ਮਦਦ ਨਾਲ ਸ਼ੱਕੀ ਦੀ ਭਾਲ ਕੀਤੀ, ਹਾਲਾਂਕਿ ਕੋਈ ਉੱਥੇ ਨਹੀਂ ਮਿਲਿਆ। ਸ਼ੱਕੀ ਵਿਅਕਤੀ ਨੂੰ ਤੀਹ ਸਾਲਾਂ ਦਾ ਇੱਕ ਆਦਮੀ ਦੱਸਿਆ ਗਿਆ, ਜਿਸ ਦੀ ਦਾੜ੍ਹੀ ਤੇ ਕਾਲੇ ਵਾਲ ਤੇ ਭੂਰੀਆਂ ਅੱਖਾਂ ਸਨ ਅਤੇ ਪੁਲਿਸ ਦੇ ਅਨੁਸਾਰ ਹਮਲੇ ਦੇ ਸਮੇਂ ਉਸਨੇ ਕਾਲੀ ਪੱਗ ਜਿਹੜੀ ਹੈ ਉਹ ਬੰਨੀ ਹੋਈ ਸੀ, ਛੋਟੀਆਂ ਬਾਹਾਂ ਵਾਲੀ ਸਲੇਟੀ ਕਮੀਜ਼ ਅਤੇ ਨੇਵੀ ਪੈਂਟ ਪਾਈ ਹੋਈ ਸੀ। Canadian Institute for Health Information ਦਾ ਕਹਿਣਾ ਹੈ ਕਿ ਮਹਾਮਾਰੀ ਤੋਂ ਪਹਿਲਾਂ ਮਹਾਮਾਰੀ ਤੋਂ ਪਹਿਲਾਂ ਨਾਲੋਂ ਜ਼ਿਆਦਾ ਸਰਜਰੀਆਂ ਜਿਹੜੀਆਂ ਨੇ ਉਹ ਹੁਣ ਕੀਤੀਆਂ ਜਾ ਰਹੀਆਂ ਨੇ, ਪਰ ਉਡੀਕ ਦਾ ਸਮਾਂ ਅਜੇ ਵੀ ਲੰਮਾ ਹੋ ਗਿਆ ਹੈ। ਵੀਰਵਾਰ ਨੂੰ ਜਾਰੀ ਕੀਤੀ ਗਈ ਰਿਪੋਰਟ ਦੇ ਵਿੱਚ ਦੋ ਹਜ਼ਾਰ ਉੱਨੀ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਕਮਰ ਅਤੇ ਗੋਡਿਆਂ ਦੇ ਬਦਲਣ ਤੇ ਮੋਤੀਆਬਿੰਦ ਪ੍ਰਕਿਰਿਆਵਾਂ, ਕੈਂਸਰ ਸਰਜਰੀਆਂ, ਐਮ ਆਰ I ਅਤੇ ਸੀਟੀ ਸਕੈਨ ਦੇ ਲਈ ਜਿਹੜਾ ਉਹ ਉਡੀਕ ਸਮੇਂ ਦਾ ਧਿਆਨ ਰੱਖਿਆ ਗਿਆ ਹੈ। ਸੰਸਥਾ ਦੇ ਸਿਹਤ ਪ੍ਰਣਾਲੀਆਂ ਦੇ ਵਿਸ਼ਲੇਸ਼ਣ ਦੇ ਨਿਰਦੇਸ਼ਨ ਨਿਰਦੇਸ਼ਕ ਜਿਹੜੇ ਨੇ ਸ਼ੈਰਿਲ ਚੋਏ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਕਿਹਾ ਹੈ ਕਿ ਸਿਖਰ ਤੇ ਦੇਰੀ ਅਤੇ ਰੱਦ ਕਰਨ ਦੇ ਕਾਰਨ ਅਸੀਂ ਜੋ ਬੈਕਲੌਗ ਦੇਖਿਆ ਸੀ, ਉਸ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ ਹੈ, ਉਹ ਸਾਫ਼ ਹੋ ਗਿਆ ਹੈ ਤੇ ਅਸੀਂ ਅਜੇ ਵੀ ਵੱਧਦੀ ਅਤੇ ਬਜ਼ੁਰਗ ਹੋ ਰਹੀ ਆਬਾਦੀ ਅਤੇ ਮਰੀਜ਼ਾਂ ਦੀ ਕੁਝ ਵੱਧਦੀ ਡਾਕਟਰੀ ਮੁਸ਼ਕਲਾਂ ਦੇ ਕਾਰਨ ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਪ੍ਰਕਿਰਿਆਵਾਂ ਦੀ ਵੱਧਦੀ ਲੋੜ ਅਤੇ ਮੰਗ ਦੇਖ ਰਹੇ ਹਾਂ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸਰਜੀਕਲ ਸਟਾਫ ਤੇ ਸਮੇਤ ਸਿਹਤ ਸੰਭਾਲ ਕਰਮਚਾਰੀਆਂ ਦੀ ਘਾਟ ਇੱਕ ਹੋਰ ਕਾਰਨ ਹੈ ਜੋ ਉਡੀਕ ਸਮੇਂ ਨੂੰ ਲੰਮਾ ਕਰਨ ਦੇ ਵਿੱਚ ਯੋਗਦਾਨ ਪਾਉਂਦੀ ਹੈ। ਸਿਫਾਰਿਸ਼ ਕੀਤੀ ਛੇ ਮਹੀਨਿਆਂ ਦੇ ਸਮੇਂ ਦੇ ਅੰਦਰ ਕਮਰ ਅਤੇ ਗੋਡੇ ਬਦਲਣ ਤੇ ਮਰੀਜ਼ਾਂ ਦੀ ਫੀਸਦ ਦਾ ਜਿਹੜੀ ਹੈ ਉਹ ਘਟੀ ਹੈ। ਹਾਲਾਂਕਿ ਸਰਜਰੀਆਂ ਦੀ ਗਿਣਤੀ ਦੇ ਵਿੱਚ ਵੀਹ ਫੀਸਦ ਤੋਂ ਵੱਧ ਦਾ ਵੀ ਵਾਧਾ ਹੋਇਆ ਹੈ। ਭਾਵੇਂ ਡਾਕਟਰਾਂ ਨੇ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਦੇ ਵਿੱਚ ਛਾਤੀ, ਬਲੈਡਰ ਕੋਲੈਕਟ ਜਿਹੜਾ ਕੋਲੋਰੈਕਟਲ ਅਤੇ ਫੇਫੜਿਆਂ ਦੇ ਕੈਂਸਰ ਦੀਆਂ ਸਰਜਰੀਆਂ ਜ਼ਿਆਦਾ ਕੀਤੀਆਂ ਨੇ, ਪਰ ਉਡੀਕ ਦਾ ਸਮਾਂ ਜਿਹੜਾ ਉਹ ਹਜੇ ਵੀ ਵੱਧ ਗਿਆ। ਹਾਲਾਂਕਿ ਡਾਕਟਰਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਘੱਟ ਜਿਹੜੇ ਨੇ ਉਹ ਪ੍ਰੋਸਟੇਟ ਕੈਂਸਰ ਜਿਹੜੇ ਨੇ ਉਹ ਦੇਖੇ ਨੇ ਤੇ ਹਾਲਾਂਕਿ ਸਰਜਰੀਆਂ ਵੀ ਇਹ ਕੀਤੀਆਂ ਨੇ ਤੇ ਉਡੀਕ ਸਮੇਂ ਨੇ ਸਾਰੀਆਂ ਕੈਂਸਰ ਸਰਜਰੀਆਂ ਦੇ ਵਿੱਚੋਂ ਸਭ ਤੋਂ ਵੱਧ ਵਾਧਾ ਕੀਤਾ। ਦੋ ਹਜ਼ਾਰ ਉੱਨੀ ਦੇ ਵਿੱਚ ਇਕਤਾਲੀ ਦਿਨਾਂ ਤੋਂ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਹ ਦਿਨ ਦੇ ਵਿੱਚ ਹੋਈਆਂ ਨੇ ਤੇ ਮੋਤੀਆਬਿੰਦ ਦੀ ਸਰਜਰੀ ਦੇ ਲਈ ਉਡੀਕ ਕਰਨ ਦੇ ਸਮੇਂ ਦੇ ਵਿੱਚ ਕੋਈ ਖਾਸ ਬਦਲਾਅ ਨਹੀਂ ਆਇਆ। ਦੋ ਹਜ਼ਾਰ ਚੌਵੀ ਦੇ ਵਿੱਚ ਉਣੱਤਰ ਫੀਸਦ ਦਾ ਇਲਾਜ ਸਿਫਾਰਿਸ਼ ਕੀਤੇ ਸੋਲਾਂ ਹਫ਼ਤਿਆਂ ਦੇ ਸਮੇਂ ਦੇ ਜਿਹੜਾ ਉਹ ਅੰਦਰ ਕੀਤਾ ਗਿਆ, ਜਦੋਂ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਸੱਤਰ ਫੀਸਦ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਐਮ ਆਰ ਆਈ ਦੇ ਲਈ ਜਿਹੜਾ ਉਹ ਔਸਤ ਉਡੀਕ ਸਮਾਂ ਮਹਾਮਾਰੀ ਤੋਂ ਪਹਿਲਾਂ ਦੇ ਸਮੇਂ ਨਾਲੋਂ ਪੰਦਰਾਂ ਦਿਨ ਵੱਧ ਸੀ। ਸੀਟੀ ਸਕੈਨ ਦੇ ਲਈ ਉਡੀਕ ਜਿਹੜੀ ਹੈ ਉਹ ਤਿੰਨ ਦਿਨ ਵੱਧ ਸੀ। ਇਸ ਅਧਿਐਨ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਅਪ੍ਰੈਲ ਤੋਂ ਤੀਹ ਸਤੰਬਰ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਅਪ੍ਰੈਲ ਤੋਂ ਤੀਹ ਸਤੰਬਰ ਦੇ ਵਿਚਕਾਰ ਦੀ ਮਿਆਦ ਨੂੰ ਸ਼ਾਮਿਲ ਕੀਤਾ ਗਿਆ ਸੀ। ਇਸ ਤੋਂ ਇਲਾਵਾ ਜਿਹੜੀ ਹੈ ਸਿਹਤ ਕਵਰੇਜ ਦੀ ਜੇ ਗੱਲ ਕੀਤੀ ਜਾਵੇ ਤਾਂ ਮੈਡੀਕਲ ਐਸੋਸੀਏਸ਼ਨ ਦੇ ਨਾਲ ਸਾਂਝੇਦਾਰੀ ਰਾਹੀਂ ਸਹਾਇਤਾ ਪ੍ਰਾਪਤ ਹੋਈ ਹੈ ਤੇ ਇਸ ਸਮੱਗਰੀ ਦੇ ਲਈ ਜਿਹੜੀ ਹੈ ਉਹ ਸੀਪੀ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਗਿਆਰਾਂ ਜੂਨ ਨੂੰ ਸਰੀ ਦੇ ਫਲੀਟਵੁੱਡ ਇਲਾਕੇ ਦੇ ਵਿੱਚ ਦਿਨ ਦਿਹਾੜੇ ਹੋਈ ਗੋਲੀਬਾਰੀ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਹੈ। ਸਰੀ ਪੁਲਿਸ ਸਰਵਿਸ ਦੇ ਅਧਿਕਾਰੀਆਂ ਨੇ ਫਿਲਹਾਲ ਦੁਪਹਿਰ ਤਿੰਨ ਵੱਜ ਕੇ ਪੰਤਾਲੀ ਮਿੰਟ ਦੇ ਕਰੀਬ ਚੁਰਾਸੀਵੇਂ ਐਵੇਨਿਊ ਅਤੇ ਇੱਕ ਸੌ ਸੱਠਵੀਂ ਸਟਰੀਟ ਦੀਆਂ ਰਿਪੋਰਟਾਂ ਦਾ ਜਵਾਬ ਦਿੱਤਾ ਤੇ ਉੱਥੇ ਉਹਨਾਂ ਨੂੰ ਇੱਕ ਆਦਮੀ ਮਿਲਿਆ ਜਿਸ ਨੂੰ ਜਾਨਲੇਵਾ ਸੱਟਾਂ ਲੱਗੀਆਂ ਹੋਈਆਂ ਸਨ, ਜਿਸ ਦੀ ਬਾਅਦ ਦੇ ਵਿੱਚ ਮੌਕੇ ਦੇ ਉੱਤੇ ਮੌਤ ਹੋ ਗਈ। ਔਰ ਇਸ ਤੋਂ ਬਾਅਦ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਜਿਹੜੀ ਟੀਮ ਹੈ ਉਹਨਾਂ ਨੇ ਇਸ ਮਾਮਲੇ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ, ਜਦੋਂ ਕਿ ਜਾਂਚ ਆਪਣੇ ਸ਼ੁਰੂਆਤੀ ਪੜਾਅ ਦੇ ਉੱਤੇ ਹੈ ਤੇ ਇਸ ਦਾ ਕਾਰਨ ਅਜੇ ਅਣਜਾਣ ਹੈ। ਪੁਲਿਸ ਨੂੰ ਭਰੋਸਾ ਨਹੀਂ ਹੈ ਕਿ ਇਹ ਘਟਨਾ ਕਿਸੇ ਹੋਰ ਸਰਗਰਮ ਫਾਈਲਾਂ ਦੇ ਨਾਲ ਜੁੜੀ ਹੋਈ ਹੈ। ਐਸਪੀਐਸ ਨੇ ਕਿਸੇ ਵੀ ਗ੍ਰਿਫਤਾਰੀ ਦੀ ਰਿਪੋਰਟ ਨਹੀਂ ਕੀਤੀ ਹੈ ਤੇ ਹਿੰਸਕ ਮੌਤ ਦੋ ਹਜ਼ਾਰ ਪੱਚੀ ਦੇ ਵਿੱਚ ਸ਼ਹਿਰ ਦੇ ਤੀਜੇ ਕਤਲ ਦੀ ਨਿਸ਼ਾਨਦੇਹੀ ਕਰਦੀ ਹੈ। ਇੱਕ ਮੰਦਭਾਗੀ ਮਾੜੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਮਿਸੀਸਾਗਾ ਦੀ ਇੱਕ ਦੰਦਾਂ ਦੀ ਡਾਕਟਰ ਵੀ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹ ਕੈਨੇਡੀਅਨ ਨਾਗਰਿਕ ਹੈ, ਜਿਸ ਬਾਰੇ ਮੰਨਿਆ ਜਾ ਰਿਹਾ ਕਿ ਉਹ ਏਅਰ ਇੰਡੀਆ ਦੀ ਇੱਕ ਉਡਾਨ ਦੇ ਵਿੱਚ ਸਵਾਰ ਸੀ, ਜੋ ਵੀਰਵਾਰ ਨੂੰ ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਹੀ ਹਾਦਸਾਗ੍ਰਸਤ ਹੋ ਗਈ। ਨਿਰਾਲੀ ਸੁਰੇਸ਼ ਕੁਮਾਰੀ ਪਟੇਲ ਦੇ ਪਤੀ ਨੇ ਪੁਸ਼ਟੀ ਕੀਤੀ ਹੈ ਕਿ ਉਹ ਲੰਡਨ ਜਾਣ ਵਾਲੀ ਉਡਾਨ ਦੇ ਵਿੱਚ ਦੋ ਸੌ ਚਾਲੀ ਯਾਤਰੀਆਂ ਦੇ ਵਿੱਚੋਂ ਇੱਕ ਸੀ ਤੇ ਪਟੇਲ ਦੇ ਡੈਂਟਲ ਕਲੀਨਿਕ ਨੇ ਜਿਹੜਾ ਉਹ ਪਤੀ ਦਾ ਹਵਾਲਾ ਦਿੱਤਾ ਤੇ ਜਿਸ ਨੇ ਕਿਹਾ ਕਿ ਉਹ ਆਪਣੇ ਅਤੇ ਜੋੜੇ ਦੇ ਇੱਕ ਸਾਲ ਦੇ ਬੱਚੇ ਦੇ ਲਈ ਭਾਰਤ ਦੀ ਯਾਤਰਾ ਬੁੱਕ ਕਰਨ ਦੀ ਪ੍ਰਕਿਰਿਆ ਦੇ ਵਿੱਚ ਸੀ ਤੇ ਉਹ ਮੇਰੀ ਪਤਨੀ ਸੀ ਤੇ ਉਸਨੇ ਇੱਕ ਸੰਖੇਪ ਜਿਹੜਾ ਉਹ ਟੈਲੀਫੋਨ ਕਾਲ ਦੇ ਦੌਰਾਨ ਕਿਹਾ ਕਿ ਉਹ ਇਸ ਵੇਲੇ ਬੋਲਣ ਦੀ ਸਥਿਤੀ ਦੇ ਵਿੱਚ ਨਹੀਂ ਹੈ। ਉਹਨਾਂ ਨੇ ਆਪਣਾ ਪੂਰਾ ਨਾਮ ਦੱਸਣ ਤੋਂ ਇਨਕਾਰ ਕਰ ਦਿੱਤਾ ਤੇ ਪਰਿਵਾਰ ਦੇ ਲਈ ਨਿਜਤਾ ਦੀ ਜਿਹੜੀ ਹੈ ਉਹ ਬੇਨਤੀ ਕੀਤੀ, ਯਾਨੀ ਪ੍ਰਾਈਵੇਸੀ ਰੱਖੀ ਜਾਵੇ। ਔਰ ਅਧਿਕਾਰੀਆਂ ਨੇ ਦੱਸਿਆ ਕਿ ਲੰਡਨ ਜਾ ਰਿਹਾ ਜਹਾਜ਼ ਵੀਰਵਾਰ ਨੂੰ ਉੱਤਰ ਪੱਛਮੀ ਭਾਰਤੀ ਸ਼ਹਿਰ ਅਹਿਮਦਾਬਾਦ ਦੇ ਵਿੱਚ ਉਡਾਨ ਭਰਨ ਤੋਂ ਬਾਅਦ ਇੱਕ ਮੈਡੀਕਲ ਕਾਲਜ ਦੇ ਨਾਲ ਜਿਹੜਾ ਉਹ ਟਕਰਾ ਗਿਆ, ਜਿਸ ਦੇ ਵਿੱਚ ਘੱਟੋ ਘੱਟ ਦੋ ਸੌ ਚਾਲੀ ਲੋਕਾਂ ਦੀ ਮੌਤ ਹੋਣ ਦੀ ਗੱਲ ਕਹੀ ਜਾ ਰਹੀ ਹੈ ਔਰ ਇਹ ਦਹਾਕਿਆਂ ਦੇ ਵਿੱਚ ਭਾਰਤ ਦੀ ਸਭ ਤੋਂ ਭਿਆਨਕ ਏਅਰਲਾਈਨ ਦੁਰਘਟਨਾਵਾਂ ਦੇ ਵਿੱਚੋਂ ਇੱਕ ਸੀ। ਉੱਤਰ ਪੱਛਮੀ ਸ਼ਹਿਰ ਅਹਿਮਦਾਬਾਦ ਦਾ ਇੱਕ ਉੱਚ ਰਾਜ ਪੁਲਿਸ ਅਧਿਕਾਰੀ ਵਿਧੀ ਚੌਧਰੀ ਨੇ ਕਿਹਾ ਹੈ ਕਿ ਮ੍ਰਿਤਕਾਂ ਦੇ ਵਿੱਚ ਮੈਡੀਕਲ ਵਿਦਿਆਰਥੀ ਵੀ ਸ਼ਾਮਿਲ ਹਨ, ਜੋ ਕਿ ਕਾਲਜ ਹੋਸਟਲ ਦੇ ਵਿੱਚ ਸਨ ਜਦੋਂ ਜਹਾਜ਼ ਇਮਾਰਤ ਦੇ ਨਾਲ ਟਕਰਾਇਆ। ਔਰ ਉਹਨਾਂ ਨੇ ਕਿਹਾ ਹੈ ਕਿ ਜ਼ਿਆਦਾਤਰ ਲਾਸ਼ਾਂ ਜਿਹੜੀਆਂ ਸੜ ਗਈਆਂ ਨੇ ਤੇ ਪਛਾਣਨ ਤੋਂ ਬਾਹਰ ਹੈ। ਤੇ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪੁਸ਼ਟੀ ਕੀਤੀ ਹੈ ਕਿ ਹਾਦਸੇ ਵਿੱਚ ਇੱਕ ਯਾਤਰੀ ਜਿਹੜਾ ਉਹ ਬਚ ਗਿਆ ਤੇ ਉਹ ਉਸ ਨੂੰ ਹਸਪਤਾਲ ਦੇ ਵਿੱਚ ਮਿਲੇ। ਔਰ ਇੱਕ ਡਾਕਟਰ ਨੇ ਕਿਹਾ ਕਿ ਉਸਨੇ ਜਿਹੜਾ ਬਚੇ ਵਿਅਕਤੀ ਦੀ ਜਾਂਚ ਕੀਤੀ, ਜਿਸ ਦੀ ਪਛਾਣ ਉਹਨਾਂ ਨੇ ਵਿਸ਼ਵਾਸ ਕੁਮਾਰ ਰਮੇਸ਼ ਦੇ ਵਜੋਂ ਕੀਤੀ ਹੈ। ਉਹ ਬੇਹੋਸ਼ ਸੀ ਤੇ ਉਸ ਦੇ ਸਰੀਰ ਤੇ ਕਈ ਸੱਟਾਂ ਲੱਗੀਆਂ ਹੋਈਆਂ ਸਨ ਅਤੇ ਡਾਕਟਰ ਥਵਨ ਗਮੇਟੀ ਨੇ ਜਿਹੜਾ ਉਹ ਜਾਣਕਾਰੀ ਦਿੱਤੀ, ਪਰ ਉਹ ਖਤਰੇ ਤੋਂ ਫਿਲਹਾਲ ਬਾਹਰ ਉਹਨਾਂ ਨੇ ਕਿਹਾ ਕਿ ਜਾਪਦੇ ਨੇ। ਤੇ ਪੰਜਾਹ ਲੱਖ ਤੋਂ ਵੱਧ ਆਬਾਦੀ ਵਾਲੇ ਸ਼ਹਿਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਾਜਧਾਨੀ ਅਹਿਮਦਾਬਾਦ ਦੇ ਹਵਾਈ ਅੱਡੇ ਦੇ ਨੇੜੇ ਜਹਾਜ਼ ਦੇ ਹਾਦਸਾਗ੍ਰਸਤ ਹੋਣ ਵਾਲੀ ਥਾਂ ਤੋਂ ਜਿਹੜਾ ਉਹ ਕਾਲਾ ਧੂੰਆਂ ਉੱਠਿਆ ਅਤੇ ਅੱਗ ਲੱਗ ਗਈ ਇਸ ਜਹਾਜ਼ ਨੂੰ, ਔਰ ਅੱਗ ਬੁਝਾਊ ਅਮਲੇ ਨੇ ਜਹਾਜ਼ ਦੇ ਧੂਏ ਵਾਲੇ ਮਲਬੇ ਨੂੰ ਬੁਝਾਇਆ, ਜੋ ਕਿ ਉਡਾਨ ਭਰਨ ਤੋਂ ਥੋੜੀ ਦੇਰ ਬਾਅਦ ਹੀ ਪੂਰੀ ਤਰ੍ਹਾਂ ਬਾਲਣ ਨਾਲ ਭਰਿਆ ਹੋਣਾ ਸੀ ਤੇ ਨਾਲ ਲੱਗਦੀਆਂ ਬਹੁਮੰਜ਼ਲਾ ਇਮਾਰਤਾਂ ਦੇ ਵਿੱਚ ਪਾਣੀ ਭਰ ਗਿਆ। ਸੜੀਆਂ ਹੋਈਆਂ ਲਾਸ਼ਾਂ ਜ਼ਮੀਨ ਤੇ ਪਈਆਂ ਹੋਈਆਂ ਸਨ ਅਤੇ ਫਿਊਜ਼ਲੇਜ ਦੇ ਕੁਝ ਹਿੱਸੇ ਸਾਈਟ ਦੇ ਆਲੇ ਦੁਆਲੇ ਖਿੰਡੇ ਹੋਏ ਸਨ। ਭਾਰਤੀ ਫੌਜ ਦੀਆਂ ਟੀਮਾਂ ਮਲਬਾ ਹਟਾਉਣ ਤੇ ਜ਼ਖਮੀਆਂ ਦੇ ਇਲਾਜ ਦੇ ਵਿੱਚ ਜਿਹੜਾ ਉਹ ਸਿਵਲ ਅਧਿਕਾਰੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।